ਛੱਡੋ ਮੈਨੂੰ। ਕਿਉਂ ਬੰਨ੍ਹਿਆ ਇੱਥੇ? ਕੋਈ ਸੁਣ ਰਿਹਾ ਮੇਰੀ ਗੱਲ? ਛੱਡੋ।
ਹਾਂ, ਕਿੱਕਰ ਸਿੰਘ, ਮੈਨੂੰ ਜਾਣਦੀ ਤਾਂ ਹੋਏਗੀ ਨਾ? ਜਾਣਦੀ ਕਿਉਂ ਨਹੀਂ ਹੋਏਗੀ? ਜਾਣਦੀ ਤੂੰ ਕਿਉਂ ਨਹੀਂ ਹੋਏਗੀ? ਮੇਰੇ ਮੁੰਡੇ ਦੇ ਉੱਤੇ ਆਪਦਾ ਹੱਕ ਜੋ ਜਮਾਈ ਬੈਠੀ ਹੈਂ। ਤੇਰੇ ਵਰਗੀਆਂ 100 ਤੀਵੀਆਂ ਸਰਦਾਰਾਂ ਦੇ ਘਰੇ ਆਉਂਦੀਆਂ ਜਾਂਦੀਆਂ ਨੇ।
ਉਹ 100 ਚ ਫਿਰ ਮੈਂ ਨਹੀਂ ਹੈਗੀ ਜਿਹੜੀਆਂ 100 ਤੁਹਾਡੇ ਘਰੇ ਆਉਂਦੀਆਂ ਜਾਂਦੀਆਂ ਨੇ। ਮੇਰੀ ਗੱਲ ਸੁਣ ਲੈ, ਤੈਨੂੰ ਕੀ ਲੱਗਦਾ ਮੈਨੂੰ ਐਂ ਬੰਨ੍ਹ ਕੇ, ਕਿਡਨੈਪ ਕਰਕੇ ਤੇ ਜਿਹੜਾ ਮੇਰਾ ਹੱਕ ਬਣਦਾ ਉਹ ਮੈਂ ਛੱਡ ਦੂੰਗੀ?
ਮੈਨੂੰ ਤਾਂ ਕੀ ਲੱਗਣਾ, ਪਰ ਤੂੰ ਐਂ ਦੱਸ ਵੀ ਤੈਨੂੰ ਕੀ ਲੱਗਦਾ ਵੀ ਤੂੰ ਇੱਥੇ ਬੰਨ੍ਹੀ ਹੋਈ ਕਿੱਕਰ ਸਿੰਘ ਦੀ ਛੁੱਟ ਜਾਏਂਗੀ?
ਜਿਵੇਂ ਮੇਰੀ ਧੀ ਛੁੱਟ ਕੇ ਆ ਗਈ ਨਾ, ਮੈਂ ਵੀ ਉਹਦੀ ਮਾਂ ਹੀ ਆ। ਨਾਲੇ ਉਹ ਤਾਂ ਜਵਾਕੜੀ ਸੀਗੀ ਤੇ ਮੈਂ ਕਿਉਂ ਨਹੀਂ ਛੁੱਟ ਸਕਦੀ? ਇਹ ਨਾ ਸਮਝ ਲਈਂ ਕਿ ਤੂੰ ਮੈਨੂੰ ਐਂ ਬੰਨ੍ਹ ਲਏਗਾ।
ਅੱਛਾ, ਇੰਨਾ ਗੁੱਸਾ? ਪਰ ਗੁੱਸਾ ਹੋਵੇ ਵੀ ਕਿਉਂ ਨਾ, ਗੁੱਸਾ ਤੇਰਾ ਹੱਕ ਬਣਦਾ। ਅਸਲ ਦੇ ਵਿੱਚ ਆਹ ਤੁਹਾਡੇ ਵਰਗੀਆਂ ਜਿਹੜੀਆਂ ਹੁੰਦੀਆਂ ਨਾ, ਇਹਨਾਂ ਤੀਵੀਆਂ ਦੇ ਵਿੱਚ ਗੁੱਸਾ ਹੁੰਦਾ ਵੀ ਬਹੁਤ ਹੈ। ਇਹ ਗੁੱਸਾ ਕਰਕੇ ਤਾਂ ਚੰਗੇ ਭਲੇ ਘਰ ਦੇ ਸਰਦਾਰਾਂ ਦੇ ਮੁੰਡਿਆਂ ਨੂੰ ਫਸਾ ਲੈਂਦੀਆਂ ਨੇ ਤੇ ਫਸਾ ਕੇ ਫਿਰ ਉਹਨਾਂ ਦੇ ਵਿੱਚੋਂ ਅੱਧ ਭਾਲਦੀਆਂ ਨੇ। ਮੈਨੂੰ ਤਾਂ ਇਸ ਗੱਲ ਦੀ ਹਾਸੀ ਆਉਂਦੀ ਹੈ ਵੀ ਜਿਹੜਾ ਕਿਹੜਾ ਉੱਠਦਾ ਵੀ ਪਤਾ ਨਹੀਂ ਸਾਨੂੰ ਐਂ ਮਿਲ ਜੇ। ਹੈਂ? ਮੇਰੀ ਗੱਲ ਸੁਣ, ਮੇਰੇ ਪਿਓ ਦਾਦਿਆਂ ਦੀ ਜ਼ਮੀਨ ਜੇ ਮੈਂ ਤੇਰੇ ਵਰਗੀਆਂ ਨੂੰ ਦੇਣ ਲੱਗ ਗਿਆ ਨਾ, ਤਾਂ ਮੈਨੂੰ ਕਿੱਕਰ ਸਿੰਘ ਕਿਹਨੇ ਕਹਿਣਾ?
ਤੂੰ ਔਰਤ ਨੂੰ ਸਮਝਦਾ ਕੀ ਆ? ਕਿ ਅਸੀਂ ਆਪਣੀ ਇੱਜ਼ਤ ਵੇਚਦੀਆਂ ਫਿਰਦੀਆਂ? ਤੂੰ ਸਾਡੀ ਇੱਜ਼ਤ ਨੂੰ ਕੁਛ ਵੀ ਨਹੀਂ ਸਮਝਦਾ। ਪਰ ਮੇਰੀ ਗੱਲ ਸੁਣ ਲੈ, ਹੁਣ ਤੈਨੂੰ ਸਮਝ ਆਊਗੀ ਕਿ ਇੱਜ਼ਤ ਦੀ ਕੀਮਤ ਕੀ ਹੁੰਦੀ ਹੈ।
ਹਾਂ, ਆਹ ਕੀਤੀ ਗੱਲ। ਦੇਖ, ਜਿਹੜੀ ਤੂੰ ਗੱਲ ਕੀਤੀ ਹੈ ਨਾ ਇੱਜ਼ਤ ਦੀ ਕੀਮਤ ਦੀ, ਇਹ ਜਮਾਂ ਸਹੀ ਗੱਲ ਕੀਤੀ ਹੈ। ਇਹੋ ਜਿਹੀ ਗੱਲ ਤਾਂ ਤੈਨੂੰ ਪਹਿਲਾਂ ਕਰ ਲੈਣੀ ਚਾਹੀਦੀ ਸੀ। ਤੇ ਮੈਂ ਤਾਂ ਵਪਾਰੀ ਬੰਦਾ, ਤੈਨੂੰ ਤਾਂ ਪਤਾ ਹੋਣਾ ਚਾਹੀਦਾ ਇਸ ਗੱਲ ਦਾ ਵੀ ਕੀਮਤ ਤਾਂ ਮੈਂ ਮਿੰਟ 'ਚ ਹੀ ਅਦਾ ਕਰ ਦਿੰਦਾ। ਸਾਡੇ ਤਾਂ ਮਾਲ ਬਾਅਦ 'ਚ ਆਉਂਦਾ, ਪਹਿਲਾਂ ਅਸੀਂ ਉਹਦੀ ਕੀਮਤ ਅਦਾ ਕਰਦੇ ਹਾਂ। ਹੁਣ ਤੂੰ ਮੈਨੂੰ ਐਂ ਦੱਸ, ਮੇਰੇ ਮੁੰਡੇ ਤੋਂ ਦੂਰ ਹੋਣ ਦੀ ਕਿੰਨੀ ਕੀਮਤ ਲੈਣੀ ਹੈ ਤੂੰ?
ਕੀਮਤ? ਆ ਥੁੱਕਦੀ ਆ ਮੈਂ ਤੇਰੀ ਕੀਮਤ ਤੇ। ਮੈਨੂੰ ਕੋਈ ਕੀਮਤ ਨਹੀਂ ਚਾਹੀਦੀ। ਮੈਨੂੰ ਤਾਂ ਨਾ ਆਪਦਾ ਹੱਕ ਤੇ ਆਪਦੀ ਧੀ ਦਾ ਹੱਕ ਚਾਹੀਦਾ, ਜਿਹੜਾ ਕਿ ਮੈਂ ਤੇਰੇ ਤੋਂ ਲੈ ਕੇ ਰਹੂੰਗੀ। ਔਰ ਜਿਹੜਾ ਤੇਰਾ ਹੰਕਾਰ ਹੈ ਨਾ, ਹੰਕਾਰ, ਹੰਕਾਰ ਚੋਂ ਅੱਧ ਚਾਹੀਦਾ ਮੈਨੂੰ।
ਬੱਲੇ ਵੀ ਬੱਲੇ, ਸਦਕੇ ਤੇਰੇ। ਇੱਕ ਗੱਲ ਤਾਂ ਮੰਨੀ ਵੀ ਤੇਰੇ 'ਚ ਹਿੰਮਤ ਬਹੁਤ ਹੈ। ਹਿੰਮਤ ਤਾਂ ਹੋਣੀ ਹੈ ਆ, ਕਿਸੇ ਦੀ ਔਲਾਦ ਨੂੰ, ਉਹ ਨਜਾਇਜ਼ ਔਲਾਦ ਨੂੰ ਤੂੰ ਪਾਲ ਕੇ ਐਡਾ ਕਰ ਲਿਆ ਆ, ਤੈਨੂੰ ਤਾਂ ਭਾਈ ਫਿਰ ਮੰਨਦੇ ਹੀ ਆ ਅਸੀਂ।
ਫਿਰ ਨਜਾਇਜ਼ ਤਾਂ ਤੂੰ ਵੀ ਹੋਏਗਾ, ਹੁਣ ਤਾਂ ਤੁਹਾਡਾ ਹੀ ਆ ਉਹ।
ਸ਼ਟ ਅਪ!
ਹਾਂ।
ਫਾਲਤੂ ਬੋਲਣ ਦੀ ਕੋਸ਼ਿਸ਼ ਨਾ ਕਰੀ।
ਗੁੱਸਾ ਆਉਂਦਾ ਨਾ, ਐਂ ਗੁੱਸਾ ਆਉਂਦਾ, ਨਜਾਇਜ਼ ਨਹੀਂ ਹੈਗੀ, ਤੁਹਾਡੀ ਆ ਉਹ।
ਤੁਹਾਡੀ ਆ ਉਹ।
ਹੁਣ ਸੋਚ ਸਮਝ ਕੇ ਬੋਲੀ, ਜਿਹਨੂੰ ਨਜਾਇਜ਼ ਕਹਿਣਾ ਨਾ, ਤੁਹਾਡਾ ਹੀ ਗੰਦਾ ਖੂਨ ਆ ਫਿਰ ਉਹ।
ਜੇ ਮੇਰੇ ਪੁੱਤ ਦਾ ਉਹ ਗੰਦਾ ਖੂਨ ਹੈ ਨਾ, ਤਾਂ ਮੈਨੂੰ ਪਤਾ ਹੈ ਵੀ ਉਹਦੇ ਤੋਂ ਗਲਤੀ ਹੋਈ ਹੈ, ਪਰ ਕੋਈ ਗੱਲ ਨਹੀਂ, ਜਵਾਕਾਂ ਤੋਂ ਗਲਤੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਪਰ ਮੈਂ ਕਿੱਕਰ ਸਿਉਂ ਉਸ ਗੰਦੇ ਖੂਨ ਨੂੰ ਮੈਂ ਮਸਲ ਕੇ ਰੱਖ ਦੂੰ ਤੇ ਮੈਂ ਸੱਤ ਨਸਲਾਂ ਤੱਕ ਇਹੋ ਜਿਹਾ ਗੰਦਾ ਖੂਨ ਪੈਦਾ ਨਹੀਂ ਹੋਣ ਦੇਵਾਂਗਾ।
ਗੱਲ ਤਾਂ ਜਮਾਂ ਸੱਚੀ ਕਹਿਤੀ। ਰੱਬ ਵੀ ਨਹੀਂ ਚਾਹੁੰਦਾ ਕਿ ਤੁਹਾਡੇ ਵਰਗੀਆਂ ਨਸਲਾਂ ਦੁਬਾਰਾ ਪੈਦਾ ਹੋਣ। ਤਾਂ ਹੀ ਤਾਂ ਮੁੰਡਾ ਵਿਆਹਿਆ ਸੀ, ਫਿਰ ਕੁਝ ਹੋ ਗਿਆ, ਫਿਰ ਦੇ ਤਾਂ ਔਲਾਦ ਤੋਂ ਵਾਂਝੇ ਹੀ ਹੋ, ਇਹੋ ਜਿਹੀਆਂ ਨਸਲਾਂ ਪੈਦਾ ਵੀ ਨਹੀਂ ਹੁੰਦੀਆਂ।
ਚੁੱਪ ਕਰ ਜਾ।
ਜੇ ਤੂੰ ਗੁੱਸਾ ਕਰਦਾ ਨਾ, ਮੈਨੂੰ ਬਹੁਤ ਵਧੀਆ ਲੱਗਦਾ। ਤੇਰੇ ਦਿਲ ਤੇ ਗੱਲ ਤਾਂ ਲੱਗਦੀ ਹੈ ਨਾ। ਚੱਲ ਕੋਈ ਨਾ, ਜੇ ਰੱਬ ਤੇਰੀ ਨਹੀਂ ਸੁਣਦਾ, ਚੱਲ ਮੈਂ ਹੀ ਸੁਣ ਲੈਂਦੀ ਆ। ਤੁਹਾਡਾ ਹੀ ਖੂਨ ਆ, ਕੋਈ ਨਾ ਅਪਣਾ ਲਾ ਫਿਰ।
ਤਾਂ ਕਰਤਾ ਤੇਰਾ ਨਾ ਗਲ ਘੁੱਟ ਕੇ ਇੱਥੇ ਹੀ ਮਾਰ ਦਿਆਂ ਤੈਨੂੰ, ਪਰ ਨਹੀਂ, ਤੇਰੇ ਵਰਗੀ ਜਲੀਲ ਔਰਤ ਨੂੰ ਮਾਰ ਕੇ ਮੈਂ ਆਪਦੇ ਹੱਥ ਗੰਦੇ ਨਹੀਂ ਕਰਨਾ ਚਾਹੁੰਦਾ। ਮੇਰੇ ਨਾਲ ਫਾਲਤੂ ਬੋਲਣ ਦੀ ਕੋਸ਼ਿਸ਼ ਨਾ ਕਰੀ, ਇਹ ਨਾ ਹੋਵੇ ਮੈਂ ਆਪਾ ਭੁੱਲ ਜਾ।
ਜੇ ਔਰਤ ਮੈਂ ਜਲੀਲ ਆ ਨਾ, ਤਾਂ ਤੁਹਾਡੇ ਘਰ ਦੀਆਂ ਔਰਤਾਂ ਹੀ ਨੇ, ਉਹ ਵੀ ਜਲੀਲ ਹੀ ਨੇ ਫਿਰ।
ਚੁੱਪ ਕਰ ਜਾ, ਮੈਂ ਤੈਨੂੰ ਕਹਿੰਦਾ ਚੁੱਪ ਕਰ ਜਾ।
ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ? ਆ ਤੁਹਾਡੇ ਵਾਲੀ ਜਿਹੜੀ ਨੂੰਹ ਆ, ਪਹਿਲਾਂ ਵਿਆਹੀ ਹੋਈ ਸੀਗੀ, ਹੈ ਜਲੀਲ ਤਾਂ ਫਿਰ ਉਹ ਵੀ ਆ। ਨੂੰਹ ਤਾਂ ਉਹਨੇ ਪਹਿਲਾਂ ਉਹਨੇ ਵੀ ਮਾਰਿਆ ਕਿਤੇ ਹੋਰ ਥਾਂ।
ਮੈਂ ਵੇਖਦਾ, ਮੈਂ ਵੇਖਦਾ ਤੈਨੂੰ ਹੁਣ ਤੂੰ ਕਰਦੀ ਕੀ ਹੈ।
ਛੱਡ ਤਾਂ ਸਹੀ, ਮੈਨੂੰ ਦੱਸਾਂ ਇੱਕ ਵਾਰੀ।
ਮਾਰ ਇੱਥੇ, ਮੈਂ ਦੇਖਦਾ ਤੈਨੂੰ ਕੌਣ ਪਾਣੀ ਪੁੱਛਦਾ। ਹਾਂ।
ਕੀ ਧਿਆਨ ਨਾਲ ਕੁਛ ਤਾਂ ਸੋਚਦੀ ਆ, ਕੁਛ ਨਾ ਕੁਛ ਹੋ ਰਿਹਾ। ਕਿਵੇਂ ਛੁੱਟਾਂ ਇੱਥੋਂ? ਹੋਰ ਮੈਨੂੰ ਉੱਪਰ।
ਹੁਣ ਤਾਂ ਤੇਰਾ ਮਨ ਖੁਸ਼ ਹੋ ਗਿਆ, ਹੁਣ ਤਾਂ ਤੂੰ ਆਪਦੇ ਮਨ ਦੀ ਕਰ ਲਈ।
ਨਾ ਕੀ ਹੋ ਗਿਆ ਹੈ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਐਂ ਕਿਉਂ ਚੜੀਆਂ ਚੜਾਈਆਂ ਤੁਸੀਂ?
ਬਾਹਰ ਨਹੀਂ।
ਸਾਰਾ ਕੁਝ ਪਤਾ ਭੈਣ ਜੀ, ਤੈਨੂੰ ਸਾਰਾ ਕੁਝ ਪਤਾ ਹੈਗਾ।
ਪਹਿਲੀ ਗੱਲ ਤੂੰ ਤਾਂ ਚੁੱਪ ਰਹਿ, ਠੀਕ ਹੈ ਨਾ? ਤੇਰੇ ਨਾਲ ਮੇਰਾ ਕੋਈ ਮਤਲਬ ਨਹੀਂ ਹੈਗਾ। ਤੂੰ ਦੱਸ ਭਾਬੀ ਮੈਨੂੰ ਵੀ ਕੀ ਗੱਲ ਹੈਗੀ।
ਗੱਲ ਤੈਨੂੰ ਪਤਾ ਨਹੀਂ ਗੱਲ ਦਾ? ਹੁਣ ਮੈਂ ਇੱਥੋਂ ਦਰਿਆ ਕੇ ਪੁੱਛਦੀ ਆ ਵੀ ਕੀ ਗੱਲ ਐ।
ਹਾਏ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੋਊਗਾ ਤਾਂ ਫੇਰ ਹੀ ਕਹੂੰ ਵੀ ਮੈਨੂੰ ਪਤਾ ਹੈ। ਗੱਲ ਦੱਸੋਗੇ ਫੇਰ।
ਤੈਨੂੰ ਸਾਰਾ ਪਤਾ ਹੈ, ਐਂ ਦੱਸ ਦੇ ਵੀ ਮਨਿੰਦਰ ਕਿੱਥੇ ਐ?
ਮਨਿੰਦਰ ਕਿੱਥੇ ਹੈ?
ਮੈਨੂੰ ਕੀ ਪਤਾ ਮਨਿੰਦਰ ਆਪਦੇ ਘਰੇ ਹੋਊ ਜਿੱਥੇ ਹੈਗੀ ਐ।
ਆ ਭੋਲੀ ਜੀ ਨਾ ਮੇਰੇ ਕੋਲੇ ਨਾ ਬਣ, ਮੈਂ ਬਹੁਤ ਚਿਰ ਚੁੱਪ ਰਹੀ, ਬਹੁਤ ਸਹਿ ਲੀਆਂ ਤੁਹਾਡੀਆਂ, ਬਹੁਤ ਸੋਦੇ ਨਿਮਕੀ ਨਾਲ ਰਹੀ ਮੈਂ।
ਬਹਿ ਜਾ, ਬਹਿ ਜਾ, ਪਹਿਲਾਂ ਬੈਠ ਕੇ ਮੇਰੀ ਗੱਲ ਸੁਣ ਲੈ।
ਸੁਣ ਲਈ ਮੈਂ ਬੈਠ ਕੇ।
ਹਾਂ।
ਕੀ ਸੁਣਾਂ? ਬਹੁਤ ਚਿਰ ਹੋ ਗਿਆ ਮੈਨੂੰ ਸੁਣਦੀ ਆਉਂਦੀ ਨੂੰ।
ਨਾ ਹੁਣ ਮੈਨੂੰ ਐਂ ਦੱਸ ਵੀ ਮਨਿੰਦਰ ਦਾ ਮੈਨੂੰ ਕੀ ਪਤਾ ਵੀ ਕਿੱਥੇ ਹੈ ਕਿੱਥੇ ਨਹੀਂ, ਜਿੱਥੇ ਰਹਿੰਦੀ ਸੀ ਉੱਥੇ ਪਤਾ ਕਰਿਆ।
ਮੈਂ ਸਾਰੇ ਪਤਾ ਕਰਿਆ ਈ, ਉੱਥੇ ਵੀ ਪਤਾ ਕਰਿਆ ਈ, ਜਿੱਥੇ ਅਸੀਂ ਨਹੀਂ ਪਤਾ ਕਰਿਆ ਸਾਰੇ ਪਤਾ ਕਰ ਲਿਆ। ਬਸ ਮੈਨੂੰ ਤੁਸੀਂ ਤੁਹਾਡੀ ਮਾਂ ਪੁੱਤਾਂ ਦੀ ਜਿਹੜੀ ਚਾਲ ਸੀ ਨਾ, ਉਹ ਤੁਸੀਂ ਪੂਰੀ ਕਰ ਲਈ।
ਨਾਲੇ ਫੋਨ ਮੈਂ ਹੀ ਕਰਦੀ ਸੀਗੀ ਤੈਨੂੰ, ਕੱਟੀ ਜਾਂਦੀ ਆ ਮੂਹਰੋਂ, ਫੇਰ ਕਹਿੰਦੀ ਤੇਰੇ ਨਾਲ ਤਾਂ ਕੋਈ ਗੱਲ ਨਹੀਂ। ਕੀ ਗੱਲ ਆ?
ਜਦੋਂ ਮੈਂ ਗੱਲ ਉਧਰ ਨਿਬੇੜੀ ਆਈ ਸੀਗੀ, ਮੈਂ ਤੁਹਾਡਾ ਫੋਨ ਕਿਉਂ ਚੱਕਾਂ ਵੀ? ਕਾਹਦੇ ਵਾਸਤੇ ਚੱਕਾਂ ਫੋਨ?
ਆਹੀ ਗੱਲ ਪਿੱਛੇ ਹੀ ਕਰਦੇ ਸੀ ਫੋਨ ਅਸੀਂ ਤਾਂ।
ਕਰਦੇ ਸੀ ਆਹੀ ਗੱਲ ਪਿੱਛੇ।
ਫਿਰ ਸਾਨੂੰ ਤਾਂ ਸ਼ੱਕ ਜਾਊਗਾ ਹੀ, ਜਦੋਂ ਫੋਨ ਨਹੀਂ ਚੱਕਿਆ ਸਾਡਾ, ਸਾਨੂੰ ਤਾਂ ਸ਼ੱਕ ਜਾਊਗਾ ਹੀ।
ਜਾਊਗਾ ਸ਼ੱਕ, ਸ਼ੱਕ ਪਾਉਣ ਵਾਲੀ ਤਾਂ ਮਗਰ ਖੜੀ ਹੈ ਤੇਰੇ, ਜਿਹੜੀ ਸ਼ੱਕ ਪਾਉਂਦੀ ਹੈਗੀ।
ਇਹਨੇ ਕੀ ਪਤਾ ਮੁੰਡਾ ਕਿੱਥੇ ਹੈ ਤੇਰਾ?
ਇੱਕ ਮੁੰਡਾ ਕਿੱਥੇ, ਮੁੰਡਾ ਕੰਮ ਗਿਆ ਵੇ ਹੁਣ।
ਪਤਾ ਹੀ ਹੈ ਮੈਨੂੰ ਕਿਹੜੇ ਕੰਮ ਗਿਆ ਹੈ।
ਆਹੋ, ਤੈਨੂੰ ਪਤਾ ਸਾਰਾ ਕੁਝ ਭਾਬੀ, ਕਮਾਲ ਦੀ ਗੱਲ ਹੈਗੀ, ਤੂੰ ਐਵੇਂ ਇਹਦੇ ਮਗਰ ਲੱਗ ਕੇ ਮੈਨੂੰ ਬੋਲੀ ਜਾਂਦੀ ਇੱਥੇ ਆ ਕੇ।
ਇਹਦੇ ਮਗਰ ਲੱਗ ਕੇ ਨਹੀਂ ਬੋਲਦੀ ਮੈਂ। ਹਾਂ, ਪਹਿਲੀ ਗੱਲ ਤਾਂ ਤੂੰ
ਮਗਰ ਲੱਗੀ ਹੁੰਦੀ ਨਾ, ਗੱਲਾਂ ਨਹੀਂ ਸੀ ਹੁੰਦੀਆਂ, ਸਾਰਾ ਕੁਝ ਸੰਭਾਲ ਕੇ ਰੱਖਦੀ। ਮੇਰੇ ਮਗਰ ਤਾਂ ਲੱਗੀ ਨਹੀਂ ਇਹ।
ਨਾ ਤੂੰ ਉਹਦੇ ਦੀ ਕਿੱਧਰ ਗਈ ਸੀ ਮਗਰ ਲਾਉਣ ਵਾਲੀ? ਉਹਦੇ ਦੀ ਨਾ ਲਾਇਆ ਮਗਰ ਇਹਨੂੰ।
ਤੁਹਾਡੇ ਹੱਥਾਂ ਤੇ ਚੜ੍ਹੀ ਹੋਈ ਸੀ, ਮੈਨੂੰ ਕਦੇ ਬੁਲਾਉਂਦੀ ਸੀ?
ਚੜ੍ਹੀ ਹੋਈ ਸੀ ਹੱਥਾਂ ਤੇ ਨਾਲੇ ਹੋਰ।
ਪਤਾ ਹੀ ਆ ਹੁਣ ਮੈਨੂੰ, ਤਾਂ ਹੀ ਤਾਂ ਤੂੰ ਫੋਨ ਨਹੀਂ ਚੱਕਦੀ ਸਾਡਾ।
ਮੈਂ ਤਾਂ ਚੱਕਦੀ ਨਹੀਂ ਭਾਈ, ਮੇਰਾ ਫੋਨ ਆ, ਮੈਂ ਚੱਕਾਂ ਨਾ ਚੱਕਾਂ।
ਪਹਿਲੀ ਗੱਲ ਤਾਂ ਜਿੱਦੇ ਤੁਹਾਨੂੰ ਪਤਾ ਲੱਗਾ ਵੀ ਹਾਂ ਇਹਦੀ ਦੋਹਤੀ ਇੱਥੇ ਆ ਗਈ, ਉਦੋਂ ਦੇ ਤੁਸੀਂ ਮੱਚੇ ਪਏ ਹੋ ਮਾਂ ਪੁੱਤ। ਉਦੋਂ ਦੇ ਤੁਸੀਂ ਕਹਿਤਾ ਸਾਡਾ ਵਰਤ ਨਹੀਂ, ਵਰਤੇਵਾ ਨਹੀਂ।
ਭਾਬੀ, ਗੱਲ ਸੁਣ ਲੈ ਮੇਰੀ, ਬਾਹਲਾ ਨਾ ਬੋਲੋ ਇੱਥੇ ਤੇ।
ਮੈਂ ਹਿੱਸਾ ਲਊ, ਮੈਂ ਲਊ।
ਮੈਂ ਨਿਬੇੜਾ ਨਿਬੇੜਿਆ ਹੀ ਉਹਦੇ ਤੁਹਾਡੇ ਘਰੇ ਜਾ ਕੇ, ਜਿਹੜੀ ਗੱਲ ਹੋਣੀ ਸੀ ਉਹ ਹੋ ਗਈ। ਏਦੂੰ ਬਾਅਦ ਮੈਂ ਕੋਈ ਗੱਲ ਨਹੀਂ ਕੀਤੀ ਤੇ ਨਾ ਸਾਨੂੰ ਪਤਾ ਮਨਿੰਦਰ ਕਿੱਥੇ ਹੈ ਤੇ ਕਿੱਥੇ ਨਹੀਂ ਹੈ। ਉੱਥੇ ਪੁੱਛ ਲਓ ਜਾ ਕੇ ਜਿੱਥੇ ਰਹਿੰਦੀ ਸੀਗੀ।
ਤੇ ਮੈਂ ਜਾ ਆਈ ਉੱਥੇ, ਉੱਥੇ ਜਾ ਕੇ ਆਈ ਆਂ। ਅੱਛਾ, ਉੱਥੇ ਪੁੱਛ ਲਓ।
ਆ ਜ਼ਮੀਨ ਦੇ ਖਰਾਬੇ ਦਿੰਦੀ ਸੀ ਨਾ, ਹੁਣ ਆ ਕੰਮ ਕਰਤਾ, ਜਮਾ ਕਰਤਾ ਹੁਣ।
ਨਹੀਂ, ਤੂੰ ਚੁੱਪ ਕਰ ਜਾ, ਮੈਂ ਤੈਨੂੰ ਦੱਸਾਂ, ਹੋਰ ਨਾ ਮੈਥੋਂ ਸੁਣ ਲਈ, ਕਰਤਾ ਕੰਮ ਨਾਲੇ ਹੋਰ। ਜੇ ਮੈਂ ਕੰਮ ਕਰਨ ਵਾਲੀ ਆ ਗਈ ਨਾ, ਤੁਹਾਡੀਆਂ ਹਾਂ ਬੂਥੀਆਂ ਨਹੀਂ ਰਹਿਣੀਆਂ ਗੱਲ ਕਰਨ ਵਾਲੀਆਂ।
ਸਾਡੀਆਂ ਤਾਂ ਰਹੀਆਂ ਹੀ ਨਹੀਂ, ਸਾਡੀਆਂ ਤਾਂ ਰਹੀਆਂ ਹੀ ਨਹੀਂ ਬੂਥੀਆਂ। ਹਾਂ, ਬੂਥੀਆਂ ਤਾਂ ਤੂੰ ਹੋਰ ਪਾਸੇ ਕਰਤੀਆਂ ਸਾਡੀਆਂ।
ਨਾ ਤੈਨੂੰ ਹੁਣ ਬਾਹਲਾ, ਮੇਰੀ ਗੱਲ ਸੁਣ, ਉਹਦੇ ਤਾਂ ਤੂੰ ਕਹਿੰਦੀ ਸੀ ਮਰਦੀ ਆ ਮਰੇ, ਤੇ ਅੱਜ ਤੈਨੂੰ ਬਾਹਲਾ ਆਉਣ ਲੱਗ ਗਿਆ ਕੁੜੀ ਦਾ, ਹੈ?
ਹਾਂ, ਸੜੇਵਾਂ ਤਾਂ ਆਹੀ ਹੈ ਨਾ ਵੀ ਮੈਂ ਕੁੜੀ ਨਾਲ ਕਿਉਂ ਵਰਤਣ ਲੱਗ ਗਈ। ਹਾਂ।
ਸਾਨੂੰ ਹੈਗਾ ਸੜੇਵਾਂ।
ਤੁਸੀਂ ਕਹਿ ਰੱਖਿਆ ਸੀ ਕੁੜੀ ਨਾਲ ਵਰਤਣਾ ਨਹੀਂ, ਵਰਤਣਾ ਨਹੀਂ, ਉਹਨੂੰ ਮੱਥੇ ਨਹੀਂ ਲਾਉਣੀ, ਉਹ ਕਲਮੂਹੀ ਆ, ਉਹ ਆਏਂ ਆ।
ਕਹਿਣਾ ਨਹੀਂ ਸੀ? ਅੱਛਾ, ਮੈਂ ਕਹਿਣਾ ਨਹੀਂ ਸੀ।
ਤੈਨੂੰ ਮੈਂ ਭੌਂਕਦੀ ਸੀ, ਜ਼ਮੀਨ ਦੇ ਦੇ ਜਿਹੜੀ ਹੈਗੀ ਆ, ਪਰਾਂ ਤੈਂ ਕੀ ਲੈਣਾ ਹੈਗਾ? ਤੂੰ ਭਾਵੇਂ ਝੁੰਬੀਆਂ 'ਚ ਬਹਿ ਜੀਂ, ਇਹ ਤਾਂ ਫੇਰ ਢਿੱਡ ਠਰੂ ਇਹਦਾ ਤਾਂ।
ਬਹਿ ਜੀ ਝੁੰਬੀਆਂ 'ਚ।
ਹਾਂ।
ਆ ਢਿੱਡ ਤਾਂ ਤੇਰਾ ਠਰ ਗਿਆ ਹੋਊਗਾ ਹੁਣ ਸਾਰਾ ਕੁਝ ਉਜਾੜ ਕੇ, ਆਪਦਾ ਆਮਲਾ ਫੇਲਾ ਕਰ ਲਿਆ ਨਾ ਉੱਥੇ।
ਨਹੀਂ ਮੈਂ ਮਰ ਜਾ, ਮੈਂ ਕਿਹੜਾ ਇਹਦੀ ਜ਼ਮੀਨ
ਤੇਰਾ ਕਾਲਜਾ ਠਰਿਆ ਹੋਊਗਾ।
ਨਾ ਇਹਦਾ ਹਵਲਾ ਫੇਲਾ ਕਾਹਦੇ ਨਾਲ ਹੋ ਗਿਆ? ਇਹ ਤਾਂ ਚਾਰ ਦਿਨ ਊਂ ਆ ਗਈ ਮੇਰੇ ਕੋਲੇ। ਹੈਂ, ਇਹ ਕੋਈ
ਭਾਬੀ, ਜਿਹੜੇ ਚਾਰ ਦਿਨ ਆਉਂਦੇ ਹੁੰਦੇ ਨਾ, ਉਹ ਵਗ ਵੀ ਜਾਂਦੇ ਹੁੰਦੇ ਆ, ਐ ਨਹੀਂ ਵੀ ਹੰਨਾ ਦੇ ਕੇ ਬਹਿ ਜਾਓ ਉੱਥੇ।
ਗੱਲ ਸੁਣ ਲੈ ਭੈਣੇ, ਇਹਨੇ ਨਾ ਤਾਂ ਮੇਰੀ ਕੋਈ ਚੀਜ਼ ਵਿਕਾਈ ਹੈ, ਠੀਕ ਹੈ, ਕੁਛ ਨਹੀਂ, ਇਹਨੇ ਨਾ ਕੋਈ ਮੇਰਾ ਘਾਟਾ ਕਰਿਆ ਵੀ ਮੈਥੋਂ ਕੋਈ ਪੈਸੇ ਲੈ ਲੇ ਜਾਂ ਕੋਈ ਮੇਰੀ ਚੀਜ਼ ਵਿਕਾਤੀ। ਤੁਹਾਡੇ ਵਾਂਗੂ ਨਹੀਂ ਮੇਰਾ ਸਾਰਾ ਕੁਛ ਤੁਸੀਂ ਵਿਕਾਤਾ।
ਅੱਛਾ, ਅਸੀਂ ਵਿਕਾਤਾ ਤੇਰਾ ਸਾਰਾ ਕੁਛ, ਹੈ? ਹੈ ਕੀ ਸੀ ਮੈਨੂੰ ਐ ਦੱਸੀਂ?
ਲੈ।
ਹੈ ਕੀ ਸੀਗਾ? ਬਕਾ ਤਾ ਤੁਹਾਡਾ ਸਾਰਾ ਕੁਝ।
ਅੱਛਾ, ਨਾ ਤੇਰਾ ਭਰਾ ਨੰਗੀ ਤੁਰਿਆ ਫਿਰਦਾ ਸੀ, ਹੈ ਹੀ ਨਹੀਂ ਸੀ ਉਹਦੇ ਕੋਲੇ ਕੁਛ। ਗੱਲਾਂ ਦੇਖ ਕਰਦੀ ਐ।
ਜਿੰਨਾ ਕੋ ਜਿਹੜਾ ਕੁਛ ਸੀਗਾ ਨਾ ਮੇਰੇ ਭਰਾ ਕੋਲੇ ਸੀਗਾ। ਆ ਤੁਹਾਡੇ ਕਰਤੂਤਾਂ ਕਰਕੇ, ਮਾਵਾਂ ਧੀਆਂ ਦੇ ਕਰਤੂਤਾਂ ਕਰਕੇ ਮੇਰਾ ਭਰਾ ਮੁੱਕ ਗਿਆ। ਹਾਂ, ਮੇਰੀ ਤਾਂ ਫਕੀਰੀ ਖਤਮ ਕਰਤੀ ਤੁਸੀਂ।
ਆਹੀ ਮਿਹਣਾ ਦੇਣ ਜਾਣਦੀਆਂ ਬਸ। ਇਹ ਸਾਰੀ ਉਮਰ ਮੇਰੇ ਜਿਹੜਾ ਕਲੰਕ ਮੇਰੀ ਚੰਦਰੀ ਨੇ ਲਾਤਾ ਉਹ ਲੱਗਿਆ ਰਹੂ, ਪਰ ਤੁਹਾਡੇ ਵਰਗੀਆਂ ਤਾਂ ਨਹੀਂ ਸੋਚਦੀਆਂ।
ਇਹ ਤਾਂ ਪੀੜ੍ਹੀਆਂ ਦਰ ਪੀੜ੍ਹੀ ਚੱਲਦਾ ਹੁੰਦਾ, ਮੈਂ ਤੈਨੂੰ ਦੱਸਾਂ, ਜਿਹੜਾ ਇਹੋ ਜਿਹਾ ਕਲੰਕ ਲੱਗਦਾ ਹੁੰਦਾ, ਇਹ ਤਾਂ ਪੀੜ੍ਹੀਆਂ ਪੈ ਜਾਂਦਾ ਹੁੰਦਾਗਾ।
ਇਹ ਤਾਂ ਤੈਨੂੰ ਮਿਹਣੇ ਦੇਊਗੀ, ਦੇਈ ਜਾ। ਤੇ ਮੈਂ ਕਹਿੰਦੀ ਜਿਹੜਾ ਕੰਮ ਆਪਾਂ ਕਹਿੰਦੇ ਸੀ ਨਾ, ਥਾਣੇ ਥੂਣੇ ਰੱਟ ਦੇ ਦੇ ਹੁਣ।
ਜਾ ਵਗ ਜਾ, ਕਰ ਲੈ ਥਾਣੇ ਜਾ ਕੇ।
ਮੈਂ ਤਾਂ ਗੱਲ ਸੁਣ ਭਾਈ।
ਪਹਿਲਾਂ ਤੂੰ ਜਾ।
ਤੁਹਾਡਾ ਮਾਂ ਪੁੱਤਾਂ ਦਾ ਨਾਂ ਲਿਖਾਉਂਗੀ ਮੈਂ ਤਾਂ, ਸਿੱਧੀ ਗੱਲ ਹੈ। ਜੇ ਤੁਹਾਨੂੰ ਪਤਾ ਹੈ ਕੋਈ ਵੀ ਕੋਈ ਇੱਧਰ ਉੱਧਰ ਕੀਤੀ ਹੈ ਤੁਸੀਂ ਜਾਂ ਕਿਸੇ ਨੇ ਕੋਈ ਵਿੜਕ ਦਿੱਤੀ ਹੈ, ਤਾਂ ਦੱਸ ਦਿਓ।
ਤੁਸੀਂ ਹੁਣ ਮੇਰਾ ਨਾਂ ਹੀ ਥਾਣੇ ਲਿਖਾਇਓ, ਫੇਰ ਦੱਸੂ ਮੈਂ ਤਾਂ ਜਿਹੜਾ ਕੁਛ ਹੈਗਾ, ਜਾਂ ਉੱਥੇ ਹੀ ਦੱਸੂਗੀ ਮੈਂ, ਉੱਥੇ ਨਿਬੜੂਗੀ।
ਉੱਥੇ ਤਾਂ ਤੂੰ ਆਪ ਹੀ ਦੱਸ ਦੇਂਗੀ, ਫਿਰ ਅਗਲੇ ਪੁੱਛ ਲੈਣਗੇ ਉੱਥੇ ਤਾਂ।
ਪੁੱਛ ਲੈਣਗੇ ਨਾਲੇ ਹੋਰ।
ਤੇਰੇ ਮੁੰਡੇ ਤੋਂ ਪੁੱਛ ਲੈਣਗੇ ਨਾਲੇ।
ਹਾਂ।
ਬਾਹਲੀਆਂ ਹੁਸ਼ਿਆਰੀਆਂ ਕਰਦੀ ਐ।
ਨਾਲ ਫਿਰਦੀ ਐ।
ਕੋਈ ਗੱਲ ਨਹੀਂ, ਜੇ ਮੈਂ ਕੋਈ ਹੋਊਗਾ ਮੇਰੇ ਛਿੱਤਰ ਲਾ ਲੈਣਗੇ, ਪਰ ਮੁੰਡੇ ਦਾ ਨਾਂ ਹੁਣ ਗੱਜ ਕੇ ਲਿਖਾਊ ਮੈਂ ਤਾਂ।
ਜਾ ਤੂੰ ਲਿਖਾ ਦੇ, ਨਹੀਂ ਤੂੰ ਕਰ ਦੇ ਜਿਹੜਾ ਕੁਛ ਕਰਨਾ।
ਚੱਲ ਹੁਣ, ਕੀ ਦੇਖਦੀ ਹੈਗੀ ਖੜੀ ਇੱਥੇ?
ਆਹੀ ਗੱਲਾਂ ਕਰਾਉਣੀਆਂ ਸੀ ਤੂੰ, ਆਹੀ ਚਾਹੁੰਦੀ ਸੀ, ਇਹ ਕਰ ਲਈਆਂ ਤੂੰ।
ਇਹ ਮੈਂ ਨਹੀਂ ਕਰਵਾਈਆਂ ਸੀਗੀਆਂ, ਇਹਨੇ ਕਰਵਾਈਆਂ ਜਿਹੜੀਆਂ।
ਇਹਨੇ ਕਰਵਾਈ, ਤੂੰ ਤਾਂ ਉਦੋਂ ਹੀ ਲਿਖਾਇਆ ਸੀ ਵੀ ਮੈਂ ਵੜਦੀ ਨਹੀਂ, ਮੈਨੂੰ ਜ਼ਮੀਨ ਦਿਓ, ਮੈਨੂੰ ਘਰ ਦਿਓ।
ਹੁਣ ਤਾਂ ਮੈਂ ਲਊਂਗੀ, ਹੁਣ ਤਾਂ ਮੈਂ ਲਊਂਗੀ ਜ਼ਮੀਨ।
ਕੀ ਦੇਵਾਂਗੇ? ਜਮਾ ਨਹੀਂ ਦਿੰਦੀ ਮੈਂ ਤਾਂ।
ਹਾਂ।
ਲੈ ਲਈ ਜਿੱਥੋਂ ਲਵੇਂਗੀ, ਜਮਾ ਨਹੀਂ ਦਿੰਦੀ। ਹੁਣ ਮੇਰੀ ਕੁੜੀ ਨੂੰ ਬਰਾਬਰ ਦੀ ਹੱਕ ਦੀ ਖੜਾਉਂਗੀ। ਅੱਗੇ ਤਾਂ ਮੈਂ ਸੋਚਦੀ ਸੀ ਵੀ ਚੱਲ ਕੋਈ ਨਾ।
ਕੋਈ ਗੱਲ ਨਹੀਂ।
ਹਾਂ।
ਕੋਈ ਗੱਲ ਨਹੀਂ।
ਬਾਹਲੀ ਹੁਸ਼ਿਆਰ ਬਣਦੀ ਐ ਆ, ਤੇਰੇ ਅੱਗ ਲਈ ਲੱਗਦੀ ਐ। ਆਪਦਾ ਤਾਂ ਸਾਹਮਣੇ ਲੋਕਾਂ ਦੇ ਨਿਗਾਹ ਰੱਖੀ ਰੱਖਦੀ ਐ।
ਤੇਰੇ ਜਵਾਕ ਕਿਹਦੇ ਪਿੱਛੇ ਕਰਦੀ ਐ ਤੂੰ?
ਨਹੀਂ, ਤੂੰ ਤਾਂ ਚੁੱਪ ਹੀ ਕਰ ਜਾ। ਪਹਿਲੀ ਗੱਲ ਤੈਨੂੰ ਕਿਹਾ ਕਿਹਨੇ ਮੇਰੇ
ਨਹੀਂ, ਪਰ ਤੇਰੇ ਸਭ ਕੁਛ ਆ, ਜ਼ਮੀਨ ਤੇਰੇ ਆ, ਘਰ-ਬਾਰ ਤੇਰੇ ਆ, ਹੈਂ? ਸਾਰਾ ਕੁਛ ਹੀ ਆ।
ਤੇ ਹੈਗਾ ਫਿਰ, ਮਿਹਨਤ ਨਾਲ ਬਣਾਇਆ।
ਹਾਂ, ਫਿਰ ਲੋਕਾਂ ਨੇ ਤਾਂ ਨੀਤ ਨਾ ਰੱਖੇ।
ਮਿਹਨਤ ਨਾਲ ਬਣਾਇਆ।
ਅਸੀਂ ਕਿਹੜਾ ਚੋਰੀ ਕਰਕੇ ਬਣਾਇਆ? ਅਸੀਂ ਵੀ ਮਿਹਨਤ ਨਾਲ ਹੀ ਬਣਾਇਆ
ਬਥੇਰਾ। ਐ ਨਹੀਂ ਕਿ ਕਿਸੇ ਦੇ ਆ ਕੇ ਵੀ ਅਮੱਲਾ ਬੰਨ ਕੇ ਬਹਿ ਜਾ ਜਿਵੇਂ।
ਨਹੀਂ, ਤੇਰੇ ਮਾਂ ਪਿਓ ਮਰ ਗਏ ਸੀ, ਬਥੇਰਾ ਬੱਬਰ ਭਰਿਆ ਹੈਂ ਤੇਰੇ ਭਰਾ ਨੇ ਤੇਰਾ।
ਭਰਿਆ ਬੱਬਰ ਨਾਲ।
ਬਥੇਰਾ ਉਹ ਕੀਤਾ, ਕੋਈ ਕਸਰ ਨਹੀਂ ਛੱਡੀ ਅਸੀਂ ਤਾਂ।
ਨਹੀਂ ਸੀ ਘਰੇ।
ਹੱਕ ਨਹੀਂ ਸੀ, ਹੱਕ ਨਹੀਂ ਸੀ, ਇਹ ਨਹੀਂ ਸੀ ਵੀ ਧੀਆਂ ਸਾਰਾ ਕੁਝ ਹੂੰਝ ਲਿਆਉਣਾ।
ਹਾਂ।
ਗੱਲਾਂ ਦੇਖ ਕਰਦੀ ਐ।
ਹੁਣ ਹੁੰਜਾ ਮਾਰੂੰਗੀ।
ਹੁੰਜਾ ਮਾਰੂ।
ਕਰ ਲਈ ਜਿਹੜਾ ਕੁਛ ਕਰਨਾ।
ਹੁਣ ਅੱਗੇ ਤਾਂ ਮੈਂ ਫੇਰ ਵੀ ਸੋਚਦੀ ਵੀ ਚੱਲ ਕਾਹਨੂੰ ਰਿਸ਼ਤੇਦਾਰੀ ਤੋੜਨੀ ਆ, ਕਾਹਨੂੰ ਰਿਸ਼ਤੇਦਾਰੀ ਤੋੜਨੀ, ਪਰ ਹੁਣ ਟੁੱਟੂਗੀ ਆ ਜਿਹੜੇ ਲੱਛਣ ਕਰਦੀਆਂ ਤੂੰ।
ਮੈਂ ਤਾਂ ਉਦੋਂ ਹੀ ਤੋੜਿਆ ਸੀ।
ਬਸ ਤੋੜੇ ਸੀ, ਪਰ ਅਸੀਂ ਵੀ ਤੋੜਤੀ, ਅਸੀਂ ਵੀ ਤੋੜਤੀ। ਬਾਹਲੀ ਹੁਸ਼ਿਆਰ ਬਣਦੀ ਐ। ਆ ਚੱਲੀਏ।
ਤੂੰ ਲਾ ਲਾ ਜਿਹੜਾ ਜ਼ੋਰ।
ਹਾਂ, ਲਾ ਲਾ ਜ਼ੋਰ।
ਚੱਲ ਆ ਜਾ।
ਇਹਨੇ ਕੀ ਜ਼ੋਰ ਲਾਉਣਾ? ਜ਼ੋਰ ਤਾਂ ਤੁਸੀਂ ਲਾਓ ਮਾਂ ਪੁੱਤ, ਜਿਹੜਾ ਲਾ ਲਿਆ। ਹਾਂ, ਜਦੋਂ ਤੁਹਾਨੂੰ ਪਤਾ ਵੀ ਮਿਲਣੋਂ ਹਟ ਗਿਆ, ਉਦੋਂ ਤੁਸੀਂ ਐਂ ਕਰਨ ਲੱਗ ਗਏ।
ਮਿਲਣੋਂ ਹਟ ਗਿਆ।
ਗੱਲਾਂ ਦੇਖ ਕਰਦੇ ਆ।
ਤੂੰ ਸਾਨੂੰ ਕੀ ਦੇਤਾ ਹੈਗਾ? ਹਾਂ, ਇਹਨੂੰ ਪਾ ਕੇ ਜੱਫੀਆਂ ਰੱਖ ਲੈ ਕੋਲੇ।
ਹਾਂ, ਕੋਈ ਨਾ, ਕੋਈ ਨਾ।
ਕੋਈ ਨਾ।
ਆ ਜਾ, ਆ ਚੱਲੀਏ।
ਹਾਂ, ਜਾ ਵਗ ਜਾ, ਵਗ ਜਾ, ਮੇਰੇ ਘਰ ਨਾ ਦੁਬਾਰੇ ਆਇਓ। ਹਾਂ। ਆ ਗਿਆ ਮੂੰਹ ਚੱਕ ਕੇ ਇੱਥੇ। ਵੇਖ ਲੈ, ਕੀ ਲੱਛਣ ਕਰਦੀਆਂ ਗੀਆਂ ਹੈ। ਵੀ ਪੁੱਛਣ ਵਾਲਾ ਹੋਵੇ ਵੀ ਮੈਨੂੰ ਸਾਡੀ ਕੁੜੀ ਦਾ ਕੀ ਪੂਛ ਫੜਾਈ ਆ, ਵੀ ਕਿੱਥੇ ਗਈ ਆ, ਕਿੱਥੇ ਨਾ ਗਈ ਆ। ਜਿੱਥੇ ਪਹਿਲਾਂ ਨਿਕਲ ਕੇ ਗਈ ਸੀ, ਹੁਣ ਹੋਰ ਕਿਸੇ ਨਾਲ ਤੁਰ ਗਈ ਹੋਣੀ ਹੈਗਾ।
ਹਾਂ ਰਾਣੋ, ਕੀ ਗੱਲ ਕਰਨੀ ਸੀ, ਕਿਵੇਂ ਬੁਲਾਇਆ ਸੀ ਮੈਨੂੰ?
ਮੈਂ ਤੁਹਾਨੂੰ ਐਂ ਕਹਿੰਦੀ ਸੀ, ਅੱਜ ਮਨਿੰਦਰ ਦੀ ਮੰਮੀ ਆਈ ਸੀ, ਤੁਸੀਂ ਦੇਖਿਆ ਹੀ ਹੋਣਾ। ਅਸਲ 'ਚ ਮਨਿੰਦਰ ਨਾ ਮਿਲ ਨਹੀਂ ਰਹੀ ਹੈਗੀ, ਪਤਾ ਨਹੀਂ ਕਿੱਧਰ ਵਗ ਗਈ ਤੇ ਕਿੱਧਰ ਨਾ।
ਫੇਰ ਇਹ ਕਿਹੜੀ ਦੱਸਣ ਵਾਲੀ ਗੱਲ ਆ? ਮੈਂ ਕਿਸੇ ਦਾ ਠੇਕਾ ਲੈਤਾ ਯਾਰ, ਜਿਹੜੀ ਗੱਲ ਤੂੰ ਮੈਨੂੰ ਕਹੀ ਜਾਂਦੀ ਆ?
ਗੱਲ ਠੇਕੇ ਦੀ ਨਹੀਂ ਹੁੰਦੀ ਮਾਂ, ਮਨਿੰਦਰ ਦਾ ਪਤਾ ਨਹੀਂ ਕਿੱਧਰ ਭੱਗ ਗਈ ਉਹ। ਤੇ ਮੈਂ ਇਹਨਾਂ ਨੂੰ ਐਂ ਕਹਿੰਦੀ ਸੀਗੀ ਵੀ ਜੇ ਆਪਾਂ ਕਿਤੇ ਜਾ ਕੇ ਪਤਾ ਕਰਾਈਏ ਜਿੱਥੇ ਉਹ ਕੰਮ ਕਰਦੀ ਆ, ਉਹਦੇ ਦੋਸਤਾਂ ਦੋਸਤਾਂ ਕੋਲੇ, ਚੱਲ ਮਾੜਾ ਮੋਟਾ ਪਤਾ ਲੱਗ ਜਾਂਦਾ ਬੰਦੇ ਦਾ।
ਨਾ ਮਨਿੰਦਰ ਕਿੱਥੇ ਵਗ ਗਈ? ਆਦੇ ਪੇਕੀ ਗਈ ਹੋਈ ਸੀਗੀ ਉਹ।
ਪੇਕੇ ਨਹੀਂ ਗਈ ਮਾਂ, ਉਹਦੀ ਮਾਂ ਆਈ ਤਾਂ ਹੋਈ ਸੀਗੀ, ਉਹੀ ਦੱਸੀ ਜਾਂਦੀ ਆ ਵੀ ਉਹ ਪੇਕੇ ਤਾਂ ਆਈ ਹੋਈ ਨਹੀਂ, ਰਸਤੇ 'ਚ ਪਤਾ ਨਹੀਂ ਕਿੱਧਰ ਭੱਗ ਗਈ।
ਦੇਖ ਰਾਣੋ।
ਅੱਛਾ।
ਮੈਂ ਕਿਸੇ ਤੋਂ ਕੁਝ ਨਹੀਂ ਲੈਣਾ, ਠੀਕ ਆ? ਮੇਰੇ ਲਈ ਕੋਈ ਕਿਤੇ ਮਰਜ਼ੀ ਜਾਵੇ, ਠੀਕ ਆ? ਤੇ ਮੈਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਤੈਨੂੰ।
ਮੈਂ ਤੁਹਾਨੂੰ ਦੱਸ ਨਹੀਂ ਰਹੀ ਹੈਗੀ, ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਵੀ ਇੱਕ ਇਨਸਾਨੀਅਤ ਦੇ ਨਾਤੇ ਤੁਸੀਂ ਨਾਲ ਤਾਂ ਤੁਰ ਸਕਦੇ ਹੋ। ਜਿੱਥੇ ਬੰਦੇ ਦੀ ਗੱਲ ਹੁੰਦੀ ਹੈ, ਉੱਥੇ ਬੰਦੇ ਦੀ ਵੀ ਗੱਲ ਹੁੰਦੀ ਹੈ। ਕਈ ਵਾਰੀ ਸਾਡੀ ਕੋਈ ਨਹੀਂ ਸੁਣਦਾ।
ਇਹ ਕੀ ਗੱਲ ਕਹੀ ਜਾਂਦਾ ਨਿੱਕੇ ਤੂੰ?
ਕੀ ਗੱਲ ਕਹਿਣੀ ਹੈ ਬੇਬੇ, ਮੈਨੂੰ ਕੀ ਪਤਾ ਹੁਣ ਕਿੱਥੇ ਗਈ ਆ ਉਹ।
ਤੈਨੂੰ ਨਹੀਂ ਪਤਾ ਤਾਂ ਆਪਾਂ ਭਾਲ ਵੀ ਸਕਦੇ ਆਂਗੇ, ਆਪਣੇ ਕੋਲੇ ਰਹਿੰਦੀ ਸੀ, ਆਪਣਾ ਘਰ ਦਾ ਜੀ ਹੈਗਾ ਪੁੱਤ। ਐਂ ਕਾਹਤੋਂ ਕਰੀ ਜਾਂਦਾ ਤੂੰ?
ਫਿਰ ਜਾਓ। ਤੂੰ ਜਾ ਵੜ ਨਾਲ, ਜੇ ਤੈਨੂੰ ਬਾਹਲਾ ਹੇਜ ਹੁੰਦਾ, ਇਹਨੂੰ ਲੈ ਜਾ। ਜਾ ਭਾਲ ਜਾ ਭਾਲਿਓ ਜਾ ਕੇ।
ਫਿਰ ਅਸੀਂ ਤਾਂ ਬਾਗੀ ਜਾਵਾਂਗੇ।
ਤੁਹਾਨੂੰ ਨਾ ਕਹਿਣਾ ਨਹੀਂ ਚਾਹੀਦਾ, ਪਰ ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਆ।
ਅਸੀਂ ਵਗ ਜਾਂਗੇ।
ਤੁਹਾਡੇ 'ਚ ਤਾਂ ਸ਼ਾਇਦ ਉਹ ਵੀ ਮਰ ਗਈ, ਜਮੀ ਨਹੀਂ ਸੋਚਦੇ ਹੈਗੇ ਕਿਸੇ ਗੱਲ ਲਈ।
ਯਾਰ ਮੈਂ ਕੋ ਸੋਚਾਂ, ਮੈਨੂੰ ਕੀ ਲੋੜ ਆ? ਮੇਰੇ ਲਈ ਤਾਂ ਕਿਤੇ ਮੈਂ ਇਹਦੀ ਗੱਲ ਸੁਣ ਲੈ ਲੈ।
ਕੀ ਹੋ ਰਿਹਾ ਇੱਥੇ? ਹਾਂ ਬੋਲ, ਮੈਨੂੰ ਦੱਸ ਕੀ ਗੱਲ ਕਰਨੀ ਹੈ।
ਕੀ ਦੱਸਾਂ ਤੈਨੂੰ, ਉਹ ਮਨਿੰਦਰ ਦਾ ਨਹੀਂ ਪਤਾ ਲੱਗ ਰਿਹਾ, ਪਤਾ ਨਹੀਂ ਕਿੱਧਰ ਗਈ ਆ। ਅਸੀਂ ਤਾਂ ਐਂ ਕਹਿੰਦੇ ਸੀ ਵੀ ਆਪਾਂ ਜਾ ਕੇ, ਮਤਲਬ ਦੋ ਜਾਣੇ ਕਿੱਧਰ, ਦੋ ਜਾਣੇ ਕਿੱਧਰ, ਉਹਦਾ ਪਤਾ ਕਰ ਲਈਏ।
ਹਾਂ ਵੀ ਪਤਾ ਕਰ ਲੈਂਦੇ ਆਪਾਂ ਜਾ ਕੇ ਉਹਦਾ।
ਮੰਮੀ, ਚਾਚੇ ਦੀ ਕੁੜੀ ਲੱਗਦੀ ਆ ਉਹ ਆਪਣੀ ਕਿ ਮਾਮੇ ਦੀ ਕੁੜੀ?
ਲੈ।
ਕੋਈ ਰਿਸ਼ਤੇਦਾਰੀ ਹੈਗੀ ਆਪਣੀ?
ਸਹੀ ਕਹਿੰਦੀ ਆ।
ਭੈਣ ਲੱਗਦੀ ਆ ਉਹ ਮੇਰੀ।
ਇਹਦੀ ਤਾਂ ਭੈਣ ਆ ਗਈ।
ਸਾਡੀ ਨਹੀਂ, ਤੇਰੀ।
ਜੇ ਤੇਰੀ ਭੈਣ ਲੱਗਦੀ ਆ ਨਾ, ਤੂੰ ਜਾ ਵੜ ਭਾਲਣ, ਠੀਕ ਆ? ਸਾਨੂੰ ਕੋਈ ਲੋੜ ਨਹੀਂ ਦੱਸਣ ਦੀ।
ਅਸੀਂ ਕਿਉਂ ਜਾਈਏ ਨਾਲੇ?
ਅਸੀਂ ਕੋ ਕੰਮ ਕੰਮ ਕਿੱਥੇ ਜਾਈਏ?
ਪੈਟਰੋਲ ਫੂਕੀ ਇੰਨਾ ਕੁਛ, ਇੰਨੇ ਫਾਲਤੂ ਪੈਸੇ ਨਹੀਂ ਹੈਗੇ। ਤੇਰੀ ਭੈਣ ਲੱਗਦੀ ਹੈ, ਤੂੰ ਜਾ ਜੀ ਸਦਕੇ, ਪਰ ਅਸੀਂ ਨਹੀਂ ਜਾ ਰਹੇ ਹੈਗੇ।
ਤੇਰੇ ਤਾਂ ਮੈਂ ਮੂੰਹ ਵੀ ਨੀ ਲੱਗਦੀ। ਮੈਂ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਨਾ ਸੋਚੋ, ਆਪਣੇ ਘਰੇ ਰਹਿੰਦੀ ਆ, ਰੱਬ ਨਾ ਕਰੇ।
ਕੀ ਸੋਚੋ? ਹੱਦ ਹੋ ਗਈ ਜਦੋਂ ਜਵਾਬ ਦੇਈ
ਮੈਂ ਜਦੋਂ ਬੋਲ ਰਹੀ ਆ ਨਾ, ਵਿੱਚ ਨਾ ਬੋਲ। ਆਪਣੇ ਘਰੇ ਰਹਿੰਦੀ ਆ ਉਹ, ਜੇ ਕੱਲ ਨੂੰ ਕੋਈ ਗੱਲ ਹੋ ਗਈ, ਗੱਲ ਤਾਂ ਆਪਣੇ ਸਾਰਿਆਂ ਦੀ ਆਊਗੀ, ਕਿੱਧਰ ਗਈ ਹੈ ਕਿੱਧਰ ਨਹੀਂ, ਕੁਛ ਤਾਂ ਪਤਾ ਲੱਗੇ ਆਪਾਂ ਨੂੰ।
ਇੱਕ ਮਿੰਟ, ਕੱਲ ਨੂੰ ਕੋਈ ਹੋਰ ਬੁੱਥੀ ਚੱਕੇ ਕਿਰਾਏਦਾਰ ਆ ਜਾਊਗਾ, ਅੱਗੇ ਫਿਰ ਉਹਦਾ ਵੀ ਪਤਾ ਕਰਦੇ ਫਿਰਾਂਗੇ, ਆਪਾਂ ਤਾਂ ਹੀ ਰਹਿ ਜਾਂਗੇ।
ਮੈਂ ਤੈਨੂੰ ਗੱਲ ਦੱਸ, ਅਸੀਂ ਠੇਕਾ ਲੈਤਾ ਯਾਰ? ਕਿਤੇ ਮਰਜ਼ੀ ਜਾਵੇ, ਠੀਕ ਆ? ਤੂੰ ਬਾਕੀ ਭੈਣ ਬਣੀ ਤਾਂ ਹੈਗੀ ਆ, ਤੂੰ ਜਵਾਬ ਦੇ ਦੀ ਕਿੱਥੇ ਗਿਆ, ਇਹਦੇ ਵਿੱਚ ਸਾਨੂੰ ਤਾਂ ਨਾ ਵੜ।
ਬਾੜਨ ਵਾਲੀ ਕਿਹੜੀ ਗੱਲ ਹੈਗੀ ਇਹ?
ਬੇਬੇ ਬਸ ਤੂੰ ਚੁੱਪ ਕਰ।
ਜਾ ਤਾਂ ਸਕਦੇ ਹਾਂ ਆਪਾਂ, ਭਾਲ ਤਾਂ ਸਕਦੇ ਹੈਗੇ।
ਮੰਮੀ। ਉਹ ਆਪਣੀ ਕੁਛ ਲੱਗਦੀ ਵੀ ਹੋਵੇ, ਬਗਾਨੀ ਹੈ ਉਹ, ਨਾਲੇ ਬਗਾਨੀ ਵਾਸਤੇ ਕੀ ਇੰਨੀ ਤੜਫੜ ਕਰਨੀ?
ਬਗਾਨੀ ਕਾਹਤੋਂ ਆ? ਕੋਈ ਬਗਾਨੀ ਨਹੀਂ ਗੀ, ਉਹ ਆਪਣੇ ਹੀ ਬੱਬਰ ਸੀ ਘਰ ਦਾ।
ਆਪਣੇ ਘਰ 'ਚ ਕਿਹੜਾ ਉਹ ਆਟਾ ਸ਼ੱਕਰ ਸੱਟ ਕੇ ਜਾਂਦੀ ਹੈ?
ਨਹੀਂ ਸੱਟ ਕੇ ਜਾਂਦੀ, ਰਹਿੰਦੀ ਤਾਂ ਸੀਗੀ।
ਤੇ
ਵਿਚਾਰੀ ਤੇ ਵਕਤ ਤੇ ਵਕਤ ਪੈਂਦਾ ਤੁਰਿਆ ਆਉਂਦਾਗਾ, ਬੰਦਾ ਬੰਦੇ ਦੀ ਦਵਾਈ ਹੁੰਦਾਗਾ।
ਮੰਮੀ, ਉਹਨੂੰ ਲੱਭਣਾ ਨਾ, ਤੁਹਾਨੂੰ ਇਹ ਨਹੀਂ ਸਮਝਣਾ ਵੀ ਖਰਚੇ ਦਾ ਘਰ ਹੀ ਹੈਗਾ। ਉਰੇ ਤੋਂ ਜਾਵਾਂਗੇ, ਪੈਟਰੋਲ ਫੂਕੂਗਾ, ਜਾ ਕੇ ਲੱਭਾਂਗੇ, ਇੰਨਾ ਟਾਈਮ ਕਿਉਂ ਵੇਸਟ ਕਰੀਏ? ਸਾਡੀ ਕਿਹੜਾ ਕੁਛ ਲੱਗਦੀ ਹੈ?
ਨਾ ਫੇਰ ਕੀ ਹੋ ਜੂ? ਨਾ ਫੇਰ ਕੀ ਹੋ ਜੂ, 5-4 ਹਜ਼ਾਰ ਉਹਦੇ ਪਿੱਛੇ ਲੱਗ ਜੂਗਾ।
ਜਿੰਨੀਆਂ ਟੈਨਸ਼ਨਾਂ ਪਾਉਣੀਆਂ ਨਾ ਤੂੰ ਪਾਉਣੀ ਆ, ਬਿਨਾਂ ਪੁੱਛੇ ਤਾਂ ਤੂੰ ਕਿਰਾਏ ਤੇ ਮਕਾਨ ਦੇਤਾ, ਠੀਕ ਆ ਉਹਨੂੰ, ਤੇ ਹੁਣ ਤੂੰ ਉਹਨੂੰ ਭਾਲਣ ਤੁਰ ਜਾ, ਠੀਕ ਆ?
ਨਾ ਫਿਰ ਮੇਰਾ ਘਰ ਸੀਗਾ, ਮੈਂ ਮਕਾਨ ਦੇਤਾ, ਮੈਂ ਭਾਲਣ ਵੀ ਵਗ ਜੂੰਗੀ ਜਦੋਂ ਮਕਾਨ ਦੇਤਾ ਸੀ।
ਘਰ ਤਾਂ ਤੇਰਾ ਸੀ, ਤੈਨੂੰ ਹੁਣ ਮੈਂ ਕਾਹਤੋਂ ਵਿਆਹ ਵਰਗਾ ਲੱਗਣ ਲੱਗ ਗਿਆ, ਮੈਨੂੰ ਐ ਤਾਂ ਦੱਸ ਦੇ।
ਤੂੰ ਮੈਨੂੰ ਨਹੀਂ ਚੰਗਾ ਲੱਗਦਾ, ਮੇਰੇ ਨਾਲ ਤਾਂ ਬੇਫਾਲਤੂ ਗੱਲ ਹੀ ਨਾ ਕਰਿਆ ਕਰ ਤੂੰ।
ਹੁਣ ਤਾਂ ਤੈਨੂੰ ਆਪੇ
ਤੁਸੀਂ ਜਾ ਕੇ ਨਾ ਕਮਰੇ 'ਚ ਬਹਿ ਜਾਓ, ਮੈਂ ਇਹਨਾਂ ਨਾਲ ਆਪੇ ਗੱਲ ਕਰ ਲੂੰਗੀ।
ਹਾਂ, ਤੂੰ ਕੀ ਕਰ ਲੇਗੀ ਸਾਡੇ ਨਾਲ ਗੱਲ? ਤੂੰ ਗੱਲ ਐਡੀ ਕਿੱਡੀ ਕੁ ਵੱਡੀ ਆ ਸਾਡੇ ਨਾਲ ਗੱਲਾਂ ਕਰਨ ਵਾਲੀ?
ਦੇਖ ਬੇਬੇ, ਗੱਲ ਤਾਂ ਕੀ ਆ, ਠੀਕ ਆ, ਤੂੰ ਇਹਨੂੰ ਨਾ ਫਾਲਤੂ ਬੋਲ, ਠੀਕ ਆ?
ਫਾਲਤੂ ਬੋਲ ਇਹਨੂੰ।
ਨਿੱਕੀ, ਮੈਂ ਕਿਹਾ ਨਾ ਤੁਸੀਂ ਜਾ ਕੇ ਕਮਰੇ 'ਚ ਬਹਿ ਜਾਓ।
ਬੋਲੀ ਜਾਂਦੀ ਆ ਫਾਲਤੂ।
ਨਾਲੇ ਤੂੰ ਜਿਹੜੀ ਗੱਲ ਕਰਨੀ ਹੈ ਨਾ ਮੇਰੇ ਨਾਲ ਕਰ, ਨਿੱਕੀ ਨੂੰ ਕੀ ਸਿਖਾਈ ਜਾਨੀ ਹੈਗੀ? ਤੇਰੀ ਕੁਛ ਲੱਗਦੀ ਹੈ, ਸਾਡੀ ਨਹੀਂ।
ਤੇਰੇ ਨਾਲ ਕਿਉਂ ਗੱਲ ਕਰਾਂ ਮੈਂ? ਤੂੰ ਲੱਗਦੀ ਕੌਣ ਹੈ ਮੇਰੀ? ਜਿਹਦੇ ਨਾਲ ਗੱਲ ਕਰਨੀ ਸੀ ਉਹਦੇ ਨਾਲ ਕਰ ਲਈ। ਹਾਂ, ਬਾਕੀ ਤੁਹਾਡੀ ਇਨਸਾਨੀਅਤ ਉਹਦਾ ਵੀ ਪਤਾ ਲੱਗ ਗਿਆ ਕਿੰਨੇ ਕੁ ਚੰਗੇ ਹੋ।
ਫਿਰ ਹਾਂ, ਹੈ ਨਹੀਂ ਸਾਡੇ ਤੇ ਇਨਸਾਨੀਅਤ, ਬਗਾਨਿਆਂ ਲਈ ਤਾਂ ਬਿਲਕੁਲ ਨਹੀਂ ਹੈ। ਤੇਰੇ 'ਚ ਹੈਗੀ ਹੈਗੀ, ਤੂੰ ਜਾ ਕੇ ਨਿਭਾ ਲਾ।
ਮੈਂ ਵੀ ਕਿਹਨੂੰ ਕਹਿ ਰਹੀ ਹਾਂ, ਜਿਹਦੇ ਮਾਪਿਓ ਨਹੀਂ ਉਹਦੇ ਨਾਲ ਨਿਭਾਉਂਦੇ, ਉਹ ਕਿਸੇ ਨਾਲ ਕੀ ਨਿਭਾ ਲੂਗੀ?
ਮਾਂ ਪਿਓ ਤੇ ਜਾਣ ਦੀ ਲੋੜ ਨਹੀਂ ਹੈਗੀ, ਆਪਦੇ ਤੱਕ ਮਤਲਬ ਰੱਖਿਆ ਕਰ।
ਤਾਂ ਹੀ ਤਾਂ ਕਹਿੰਦੀ ਆ, ਆਪਦੇ ਵੇਲੇ ਅੱਗ ਲੱਗੀ ਨਾ, ਮੇਰੀ ਭੈਣ ਤੇ ਵੀ ਜਾਣ ਦੀ ਲੋੜ ਨਹੀਂ, ਆਪੇ ਲੱਭ ਲੂੰ ਮੈਂ।
ਭੈਣ ਗਾਹਾਂ ਇੱਕੋ ਕੁੱਖੋਂ ਤੇ ਜੰਮੀ ਆ ਸੀ, ਭੈਣ ਤਾਂ ਐਂ ਕਹੂਗੀ ਜਿਵੇਂ ਪਤਾ ਨਹੀਂ ਕੀ।
ਜ਼ਰੂਰੀ ਨਹੀਂ ਹੁੰਦਾ ਵੀ ਹਾਂ ਜੇ ਭੈਣ ਕਹਿਣਾ ਤਾਂ ਇੱਕੋ ਹੀ ਕੁੱਖੋਂ ਜੰਮਣਾ ਪਵੇ।
ਜੋ ਮਰਜ਼ੀ ਆ, ਮੈਂ ਤੈਨੂੰ ਇੱਕ ਗੱਲ ਸੁਣਾਤੀ, ਨਾ ਤਾਂ ਨਿੱਕਾ ਜਾਊ ਤੇਰੇ ਨਾਲ, ਨਾ ਹੀ ਮੰਮੀ ਕਿਤੇ ਜਾਊ।
ਜਾਊਗਾ ਤਾਂ ਤੂੰ ਤਾਂ ਮੈਨੂੰ ਰੋਕ ਨਹੀਂ ਸਕਦੀ।
ਜਾ ਤੂੰ।
ਮੈਂ ਤੇ ਇਹ ਦੋਨੇ ਜਾਂਦੀਆਂ ਭਾਲਣ ਉਹਨੂੰ, ਨਹੀਂ ਨਿੱਕਾ ਜਾਂਦਾ ਨਾ ਜਾਵੇ।
ਮੰਮੀ ਸੱਚੀ ਤੁਹਾਨੂੰ ਵੀ ਨਾ ਏਦਾਂ ਰਹਿ ਰਹਿ ਕੇ ਫਿਰਨ ਦੀ ਆਦਤ ਪੈ ਰਹੀ ਹੈਗੀ। ਜਿੰਨਾ ਮੈਂ ਤੁਹਾਨੂੰ
ਇਹ ਕੀ ਫਿਰਨ ਦੀ ਆਦਤ ਪੈ ਗਈ? ਕੀ ਬੋਲਦੀ ਐ ਤੂੰ? ਅਸੀਂ ਤਾਂ ਜਾਵਾਂਗਾ। ਚੱਲ ਰਾਣੋ, ਆਪਾਂ ਚੱਲ ਗਏ।
ਚੱਲ ਮਾਂ, ਇਹਨੂੰ ਤਾਂ ਹੈ ਨਹੀਂ ਅਕਲ, ਇਹਦੇ ਨਾਲ ਕਾਹਨੂੰ ਮੂੰਹ ਮੱਥਾ ਲਾਉਣੀ ਆ।
ਤੈਨੂੰ ਬਾਹਲੀ ਅਕਲ ਆ ਗਈ।
ਮੈਂ ਤੈਨੂੰ ਕਹਿੰਦੀ ਵੀ ਸਾਡੇ ਨਾਲ ਜ਼ਬਾਨ ਨਾ ਲੜਾ ਤੂੰ।
ਤੂੰ ਵਗ ਜਾ, ਤੇਰਾ ਘਰ ਵਾਲਾ ਵਗ ਗਿਆ, ਜਾ ਡੋਰ ਨਾ ਢਿੱਲੀ ਛੱਡ ਉਹਦੀ।
ਜਾ ਵਗ ਜਾ ਉੱਠ ਕੇ।
ਐਕਸਕਿਊਜ਼ ਮੀ, ਇਹ ਨਾ ਭੁੱਲੋ ਇਹ ਮੇਰਾ ਹੀ ਘਰ ਹੈ, ਮੈਂ ਜਿੱਥੇ ਚਾਹੇ ਬੈਠਾ, ਜਿੱਥੇ ਚਾਹੇ ਲੇਟਾਂ, ਮੇਰੀ ਮਰਜ਼ੀ।
ਹਜੇ ਤੇਰਾ ਘਰ ਬਣਿਆ ਨਹੀਂਗਾ, ਹਜੇ ਨਾ ਕਹਿ ਵੀ ਮੇਰਾ ਘਰ ਬਣ ਗਿਆ।
ਮਾਂ ਛੱਡ ਇਹਨੂੰ, ਆਪਣੇ ਲਈ ਮੇਨ ਮੁੱਦਾ ਹੈਗੀ ਆ ਮਨਿੰਦਰ। ਮੈਂ ਕਹਿੰਨੀ
ਮੇਨ
ਆ ਜੇ ਨਿੱਕਾ ਆਪਣੇ ਨਾਲ ਨਹੀਂ ਜਾਂਦਾ ਤਾਂ ਮੈਂ ਜਾ ਵੜਨੀ ਆ, ਤੂੰ ਘਰੇ ਰਹਿ। ਜੇ ਆਸੇ ਪਾਸਿਓਂ ਤੈਨੂੰ ਕੁਝ ਵੀ ਪਤਾ ਲੱਗਦਾ ਤਾਂ ਮੈਨੂੰ ਫੋਨ ਕਰਕੇ ਦੱਸ ਦੀ। ਮੈਂ ਦੇਖਦੀ ਆ ਉਹਦੇ ਆਫਿਸ ਵਗ ਜਾਨੀ ਆ, ਇੱਕ ਦੋ ਦੀਆਂ ਸਹੇਲੀਆਂ ਨੇ ਜਿਹੜੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਪਤਾ ਕਰਿਆ ਉਹਨੇ।
ਉਹ ਤਾਂ ਵਿਹਲੇ ਨੇ ਲੋਕ, ਫਿਰੀ ਜਾਂਦੇ ਆ ਸਾਰਾ ਦਿਨ ਬੇਸ਼ਰਮਾ।
ਉਹ ਜ਼ਬਾਨ ਮਾਰਦੀ ਤੁਰੀ ਫਿਰਦੀ ਆ ਲੈ। ਨਹੀਂ ਰਾਣੋ ਪੁੱਤ, ਮੈਂ ਤੈਨੂੰ ਕੱਲੀ ਨੂੰ ਨਹੀਂ ਜਾਣ ਦਿੰਦੀ। ਚੱਲ ਆਪਾਂ ਨੂੰਹ ਸੱਸ ਚੱਲ ਗਏ ਦੋਨੇ ਜਣੀਆਂ, ਆਪਾਂ ਭਾਲ ਕੇ ਆਵਾਂਗਾ। ਉਹਦੀ ਵਿਚਾਰੀ ਦੀ ਨਿੱਕੀ ਜਿਹੀ ਜਵਾਕੜੀ ਆ, ਉਹ ਰੋਊਗੀ।
ਮਾਂ, ਉਹੀ ਤਾਂ ਟੈਨਸ਼ਨ ਹੋਈ ਪਈ ਆ ਮੈਨੂੰ। ਤੁਹਾਨੂੰ ਪਤਾ ਉਹਦੀ ਮਾਂ ਦਾ, ਉਹ ਕੁੜੀ ਦਾ ਮੂੰਹ ਉਤਰਿਆ ਪਿਆ ਸੀ ਮਾਂ ਬਿਨਾਂ।
ਮੈਨੂੰ ਤਾਂ ਉਹ ਟੱਕਰੀ ਨਹੀਂ ਵਿਚਾਰੀ, ਜੇ ਮੈਨੂੰ ਟੱਕਰ ਜਾਂਦੀ ਮੈਂ ਉਹਦਾ ਦਿਲ ਧਰਾ ਦਿੰਦੀ ਵੀ ਕੋਈ ਨਹੀਂ ਪੁੱਤ, ਅਸੀਂ ਜਾਂਦੀਆਂ ਗਾ, ਅਸੀਂ ਭਾਲ ਦਿੰਆਂ ਗਾ, ਨਿੱਕੇ ਨੂੰ ਨਾਲ ਲੈ ਜਾਂਗੇ। ਨਹੀਂ ਨਿੱਕਾ ਜਾਂਦਾ, ਆਪਾਂ ਦੋਨੇ ਜਣੀਆਂ ਵਗ ਚੱਲਦੀਆਂ।
ਕੋਈ ਨਾ, ਦਿਲ ਤਾਂ ਮੈਂ ਹੀ ਬਥੇਰਾ ਟਿਕਾਤਾ ਉਹਨਾਂ ਦਾ ਵੀ ਕੋਈ ਨਾ, ਮੈਂ ਹੈਗੀ ਆ ਇੱਥੇ, ਲੱਭ ਲੂੰਗੀ। ਪਰ ਉਹ ਵੀ ਕਹਿੰਦੇ ਸੀ ਅਸੀਂ ਵੀ ਕੋਸ਼ਿਸ਼ ਕਰੀ ਜਾਂਦੇ ਆ, ਬਸ ਰੱਬ ਕਰੇ ਮਨਿੰਦਰ ਮਿਲ ਜੇ, ਕਿਤੇ ਮਾੜੀ ਥਾਂ ਤੇ ਨਾ ਹੋਵੇ ਉਹ।
ਵਾਹਿਗੁਰੂ ਆਗਾ, ਅੱਗੇ ਗੁੜੀਆ ਵਿਚਾਰੀ ਦੇ ਉਹ ਹੋ ਗਈ ਸੀ ਤੇ ਮਹਾਰਾਜਾ ਉਹਨੂੰ ਵੀ ਰੱਖੂਗਾ। ਵਾਹਿਗੁਰੂ ਤੇ ਡੋਰੀਆਂ ਗਾ।
ਇਹ ਤਾਂ ਹੈ। ਹੂੰ ਮਾਂ, ਚੱਲ ਕੋਈ ਨਹੀਂ, ਫਿਰ ਆਪਾਂ ਚੱਲਦੇ ਆਂ, ਆ ਜਾ।
ਆ ਜਾ, ਚੱਲ ਗਏ ਆਪਾਂ।
ਯਾਰ ਐ ਨਹੀਂ ਕਰਨਾ ਸੀ ਉਹਨਾਂ ਨਾਲ ਯਾਰ, ਫਿਰ ਕਿੱਡੀ ਕੀ ਗੱਲ ਹੈ ਜੇ ਨਾਲ ਵਗ ਜਾਂਦਾ। ਕੱਲੀਆਂ ਜਣੀਆਂ ਕਿੱਥੇ ਜਾਣਗੀਆਂ ਉਹ ਦੋਨੇ ਜਣੀਆਂ? ਜੇ ਅੱਜ ਉਹਦੇ ਨਾਲ ਐ ਕੁਛ ਹੋ ਗਿਆ, ਕੱਲ ਨੂੰ ਮੇਰੇ ਨਾਲ ਵੀ ਹੋ ਸਕਦਾ ਨਾ। ਜਾਣਾ ਚਾਹੀਦਾ ਸੀ ਮੈਨੂੰ ਭਾਲਣ ਵਾਸਤੇ ਯਾਰ, ਕਦੇ ਟੱਪ ਵੀ ਨਾ ਗਏ ਹੁਣ।
ਕਿੱਥੇ ਜਾ ਰਹੇ ਹੋ?
ਉਹ ਤਾਂ ਯਾਰ ਮੈਂ ਉਹਨਾਂ ਨਾਲ ਹੀ ਜਾਂਦਾ ਸੀ ਭਾਲਣ ਵਾਸਤੇ।
ਕਿਉਂ, ਕਾਹਦੇ ਵਾਸਤੇ?
ਉਹ ਫੇਰ ਕਿੱਡੀ ਕੀ ਗੱਲ ਆ ਯਾਰ, ਜੇ ਮੈਂ ਨਾਲ ਵਗ ਜੂਗਾ, ਕੱਲੀਆਂ ਜਣੀਆਂ ਕਿੱਥੇ ਜਾਣਗੀਆਂ ਦੋਨੇ ਜਣੀਆਂ?
ਤੁਹਾਡਾ ਦਿਮਾਗ ਖਰਾਬ ਹੈਗਾ? ਕੀ ਲੱਗਦੀ ਆ ਉਹ ਆਪਣੀ?
ਲੱਗਦੀ ਤਾਂ ਬਈ ਕੁਛ ਨਹੀਂ, ਠੀਕ ਆ। ਮੈਂ ਤਾਂ ਬਸ ਐਂ ਜੇ ਸੋਚੀ ਜਾਂਦਾ ਸੀ ਵੀ ਅੱਜ ਉਹਦੇ ਨਾਲ ਐ ਹੋ ਰਿਹਾ ਨਾ, ਕੱਲ ਨੂੰ ਜੇ ਆਪਣੇ ਨਾਲ ਕੁਛ ਹੋਇਆ ਹੁੰਦਾ।
ਤੁਸੀਂ ਮਾੜਾ ਕਿਉਂ ਸੋਚਦੇ ਹੁੰਦੇ ਹੋ? ਉਹਨਾਂ ਨੇ ਆਪਣੇ ਨਾਲ ਕਿਉਂ ਇਹੋ ਜਿਹਾ ਹੋਊਗਾ? ਜਿਹੋ ਜਿਹੀ ਅਗਲੀ ਨੇ ਕੀਤੀਆਂ ਸੀ, ਉਹੀ ਜਿਹੀ ਭਰੀ ਜਾਂਦੀ ਹੈਗੀ। ਨਾਲੇ ਤੁਹਾਨੂੰ ਨਾ ਉਹਦੇ ਤੋਂ ਕੋਈ ਮਤਲਬ ਨਹੀਂ ਰੱਖਣਾ ਚਾਹੀਦਾ। ਕਿਉਂ ਰਾਣੋ ਦੇ ਮਗਰ ਲੱਗੀ ਜਾਂਦੇ ਹੋਗੇ?
ਉਹ ਯਾਰ ਉਹਦੇ ਮਗਰ ਨਹੀਂ ਲੱਗਦਾ ਮੈਂ, ਠੀਕ ਆ। ਗੱਲ ਤਾਂ ਉਹਦੀ ਆ, ਫਿਰ ਕਿੱਡੀ ਗੱਲ ਭਾ ਲਿਆਉਣੇ ਆ। ਹੁਣ ਬੇਬੇ ਨਾਲ ਵਗ ਗਈ ਉਹਦੇ ਕੱਲੀ, ਕੀ ਪਤਾ ਕਿੱਧਰ ਜਾਣਗੀਆਂ ਕੱਲੀਆਂ ਜਣੇ ਊਂ ਆ ਉਹ।
ਕਿਤੇ ਨਹੀਂ ਜਾਂਦੀ ਬੇਬੇ, ਮੈਂ ਉਹਨੂੰ ਕਹਿਤਾ ਸੀ ਪਹਿਲੇ, ਨਾ ਤਾਂ ਬੇਬੇ ਕਿਤੇ ਜਾਊਗੀ ਨਾ ਹੀ ਤੁਸੀਂ। ਉਹਨੇ ਜਿੱਥੇ ਕੱਲੀ ਨੇ ਜਾਣਾ ਹੈਗਾ ਭੌਂਕਣ ਵਗ ਜੇ।
ਉਹ ਫਿਰ ਤੂੰ ਐਂ ਕਾਹਤੋਂ ਬੋਲੀ ਜਾਂਦੀ ਆ? ਫਿਰ ਕਿੱਡੀ ਕੀ ਗੱਲ ਆ?
ਕਿਉਂ ਨਾ ਬੋਲਾਂ, ਜਦੋਂ ਇਸ ਘਰ ਦੀ ਕੋਈ ਹਿੱਸਾ ਹੀ ਨਹੀਂ ਹੈਗੀ, ਕੋਈ ਮੈਂਬਰ ਨਹੀਂ ਇਸ ਘਰ ਦੀ, ਫਿਰ ਉਹਦੀ ਥੋੜੀ ਚੱਲੂਗੀ ਹੁਣ।
ਦੇਖ, ਹਿੱਸਾ ਤਾਂ ਨਹੀਂ ਹੈਗੀ, ਠੀਕ ਆ, ਤੇਰੀ ਗੱਲ ਮੈਂ ਮੰਨਦਾ, ਠੀਕ ਆ। ਜੇ ਕੱਲ ਨੂੰ ਗੱਲਬਾਤ ਹੋ ਗਈ ਨਾ, ਫਿਰ ਵੀ ਆਪਣੇ ਤੇ ਗੱਲ ਆਊਗੀ, ਕਿਉਂ ਆਪਾਂ ਕਿਰਾਏ ਤੇ ਬਿਠਾਈ ਸੀ ਉਹ।
ਅੱਛਾ, ਜੇ ਘਰ ਕਿਰਾਏ ਤੇ ਬਿਠਾਈ ਸੀ, ਫਿਰ ਹੁਣ ਘਰ ਦੀ ਮੈਂਬਰ ਬਣ ਗਈ ਉਹ?
ਉਹ ਮੈਂਬਰ ਵਾਲੀ ਗੱਲ ਨਹੀਂ ਹੈਗੀ, ਤੂੰ ਮਾੜਾ ਮੋਟਾ ਸੋਚਿਆ ਕਰ।
ਮੈਨੂੰ ਇੱਕ ਗੱਲ ਦੱਸ ਦੋ।
ਪਤਾ ਗੱਲ ਕੀ ਆ, ਇੱਕ ਵਾਰੀ ਉਹਨੂੰ ਆਪਾਂ ਘਰੇ ਭਾਲ ਲਿਆ ਅੱਗੇ, ਮੁੜ ਕੇ ਆਪਾਂ ਉਹਨੂੰ ਕਿਰਾਏ ਤੋਂ ਵੀ ਉਠਾ ਦਾਂਗੇ, ਠੀਕ ਆ।
ਨਹੀਂ, ਜਦੋਂ ਕੋਈ ਹੋਰ ਕਿਰਾਏਦਾਰ ਆ ਗਿਆ, ਫਿਰ ਜੇ ਅਗਲਾ ਨਹੀਂ ਲੱਭਿਆ ਕਰੂਗਾ, ਤੁਸੀਂ ਉਹਨੂੰ ਰੋਜ਼ ਭਾਲਣ ਜਾਇਆ ਕਰੋਗੇ? ਅੱਜ ਤਾਂ ਕੋਈ ਸ਼ਰਾਬੀ ਆ ਕੇ ਰਹਿਣ ਲੱਗ ਗਿਆ, ਉਹ ਰਾਤ ਨੂੰ ਘਰੇ ਨਹੀਂ ਆਇਆ ਕਰੂਗਾ, ਫਿਰ ਠੇਕਿਆਂ ਤੋਂ ਚੱਕਿਆ ਫਿਰੀ ਕਰਿਓ ਉਹਨੂੰ।
ਉਹ ਹੀਰਾ, ਫਾਲਤੂ ਗੱਲਾਂ 'ਚ ਨਾ ਕੁਝ।
ਮੈਂ ਕੋਈ ਫਾਲਤੂ ਗੱਲ ਨਹੀਂ ਕਰ ਰਹੀ, ਮੈਂ ਤੁਹਾਨੂੰ ਸਿਰਫ ਮਤਲਬ ਦੀ ਗੱਲ ਸਮਝਾ ਰਹੀ ਹਾਂਗੀ ਕਿ ਉਹ ਆਪਣੀ ਕੁਛ ਨਹੀਂ ਲੱਗਦੀ, ਬਗਾਨੀ ਹੈਗੀ।
ਜੇ ਲੱਗਦੀ ਨੇ ਨਾ ਕੁਛ।
ਕੀ ਪਤਾ ਕਿੱਥੇ ਗਈ ਹੋਊ, ਕਿਹੜੇ ਯਾਰ ਕੋਲੇ, ਆਪਾਂ ਕਿਉਂ ਲੱਭੀਏ ਉਹਨੂੰ?
ਓਏ ਐਂ ਕੋ ਬੋਲਦੀ ਆ, ਕੀ ਪਤਾ ਕਿੱਥੇ ਬੈਠੀ ਆ, ਕੀ ਪਤਾ ਕਿੱਧਰ ਗਈ ਆ।
ਤੁਹਾਨੂੰ ਨਾ ਕੁਛ ਨਹੀਂ ਪਤਾ ਹੈਗਾ, ਮੈਂ ਸਭ ਜਾਣਦੀ ਹੁੰਦੀ ਹਾਂ, ਅੱਜ ਕੱਲ ਦੀ ਕੁੜੀਆਂ ਇਹੋ ਜਿਹੀਆਂ ਹੁੰਦੀਆਂ।
ਦੇਖ, ਜਿਹੜਾ ਕੁਛ ਕਰਨਾ ਤੂੰ ਕਰ ਲੈ, ਠੀਕ ਆ। ਮੈਂ ਤਾਂ ਉਹਦੇ ਨਾਲ ਜਾਣਾ, ਬੇਬੇ ਵਰਗੇ ਦੇ ਭਾਲ ਕੇ ਆਉਣਾ ਉਹਨਾਂ ਨੂੰ।
ਕਿਉਂ ਜਾਂਦੇ ਹੋਗੇ? ਮੈਂ ਤੁਹਾਨੂੰ ਕਹਿਤਾ, ਜੇ ਤੁਸੀਂ ਕਿਤੇ ਬਾਹਰ ਗਏ ਹੋ ਤਾਂ ਹਿਸਾਬ ਲਾ ਲਿਓ।
ਵੀ ਆਹ ਕਿਹੋ ਜੀ ਗੱਲ ਆ ਯਾਰ, ਫਿਰ ਕਿੱਡੀ ਗੱਲ ਆ ਗਈ? ਉਹ ਦੇਖ ਆਪਣੇ ਮੂਹਰੇ ਕਿਵੇਂ ਤਰਲੇ ਪਾ ਕੇ ਗਈਆਂ।
ਘਰੇ ਮੈਂ ਕੱਲੀ ਆ ਗਈ, ਵਧੀਆ ਲੱਗਦਾ ਐਵੇਂ?
ਉਹ ਕੱਲੀ ਤਾਂ ਹੈਗੀ ਆ, ਫਿਰ ਅਸੀਂ ਹੁਣ ਆ ਜਾਂਗੇ।
ਰਾਣੋ ਖੁਦ ਵੀ ਜਾ ਸਕਦੀ ਹੈ, ਕਿ ਉਹਦੇ ਪੈਰਾਂ 'ਚ ਮਹਿੰਦੀ ਲੱਗੀ ਹੈ ਵੀ ਕੱਲੀ ਨਹੀਂ ਜਾ ਸਕਦੀ?
ਤੂੰ ਤਾਂ ਨਾ ਸਾਰਾ ਦਿਨ ਪਤਾ ਨਹੀਂ ਤੂੰ ਕੀ ਖਾਨੀ ਐ ਇਹ ਜਿਹਾ, ਕਦੇ ਤਾਂ ਬੇਬੇ ਨਾਲ, ਕਦੇ ਹੁਣ ਮੇਰੇ ਨਾਲ ਕਲੇਸ਼ ਕਰੀ ਜਾਂਦਾ। ਮਾੜਾ ਮੋਟਾ ਸਮਝਿਆ ਕਰ, ਦਿਮਾਗ ਨੂੰ ਹਲਕਾ ਕਰ, ਫੇਰ ਕਿੱਡੀ ਕੁ ਗੱਲ ਆ ਜੇ ਭਾਲ ਲਿਆਵਾਂਗੇ।
ਮੈਂ ਕਹਤਾ ਨਾ, ਕਿਤੇ ਨਹੀਂ ਜਾਣਾ, ਬਸ ਗੱਲ ਖਤਮ।
ਤੂੰ ਕਹਤਾ ਨਾ ਤੇ ਮੈਂ ਵੀ ਕਹਤਾ, ਮੈਂ ਵੀ ਹੁਣ ਭਾਲਣ ਜਾਣਾ ਉਹਨਾਂ ਨਾਲ, ਠੀਕ ਆ? ਕਰ ਲੈ ਜਿਹੜਾ ਕੁਝ ਕਰਨਾ।
ਕੀ ਮਤਲਬ ਇਹਦਾ? ਵਾਪਸ ਆਓ, ਮੈਂ ਕਹਿੰਦਾ ਨਾ ਵਾਪਸ ਆਓ ਤੁਸੀਂ। ਹੱਦ ਹੋ ਗਈ ਹੈ, ਕਿਵੇਂ ਜਾ ਸਕਦੇ ਹੈਗੇ? ਮੈਂ ਦੇਖੀ ਕਿਵੇਂ ਜਾਂਦੇ ਆ।
ਆ ਜਾ ਬੇਬੇ।
ਰਾਣੋ, ਇੱਕ ਮਿੰਟ ਗੱਲ ਸੁਣੀ।
ਹਾਂਜੀ।
ਮੈਂ ਵੀ ਨਾਲ ਚੱਲਦਾ।
ਕਿਉਂ, ਹੁਣ ਕੀ ਹੋ ਗਿਆ?
ਚੱਲ ਕੋਈ ਨਹੀਂ ਰਾਣੋ।
ਕੁਛ ਨਹੀਂ ਯਾਰ, ਚੱਲ ਕੋਈ ਗੱਲ ਨਹੀਂ ਬੇਬੇ, ਮੈਂ ਨਾਲ ਚੱਲਦਾ, ਠੀਕ ਆ? ਤੁਸੀਂ ਇਕੱਲੀਆਂ ਕਿੱਧਰ ਜਾਓਗੇ?
ਜਾ ਰਾਣੋ, ਐਂ ਕਰ, ਨਿੱਕੇ ਨੂੰ ਲੈ ਜਾ ਪੁੱਤ ਨਾਲ ਤੇ ਉਹਨੂੰ ਵੇਖ ਕੇ ਆਓ।
ਹਾਂ ਬੇਬੇ, ਫਿਰ ਤੂੰ ਰਹਿਣ ਦੇ, ਅਸੀਂ ਦੋਨੋਂ ਵਗ ਹਾਂ, ਠੀਕ ਹੈ।
ਮੈਂ ਘਰੇ ਰਹਿਨੀ ਆ। ਜਾ ਨਿੱਕੇ।
ਨਿੱਕਾ ਕਿਤੇ ਨਹੀਂ ਜਾ ਰਿਹਾ, ਤੁਸੀਂ ਜਾਣਾ ਤਾਂ ਜਾਓ, ਚਲੋ।
ਕਿੱਥੇ ਚੱਲੀਏ?
ਮੈਂ ਤੁਹਾਨੂੰ ਕਿਹਾ ਨਾ, ਤੁਸੀਂ ਕਿਤੇ ਨਹੀਂ ਜਾ ਰਹੇ ਹੈਗੇ।
ਤੈਨੂੰ ਮੈਂ ਹੁਣ ਕੀ ਕਹਿ ਕੇ ਆਇਆ ਬੇਬੇ?
ਯਾਰ, ਮੈਨੂੰ ਨਹੀਂ ਪਤਾ ਉਹ ਸਭ।
ਤੂੰ ਐਂ ਕਰ, ਇਹਦਾ ਧਿਆਨ ਰੱਖੀ ਕਰ, ਠੀਕ ਆ? ਅਸੀਂ ਭਾਲ ਕੇ
ਕੀ ਧਿਆਨ ਰੱਖੀ? ਉਹ ਸਿਰਫ ਕੱਲੀ ਜਾ ਰਹੀ ਹੈ ਕਿ ਤੁਸੀਂ ਅੰਦਰ ਚੱਲੋ।
ਯਾਰ, ਕੋਈ ਤਾਂ ਗੱਲ ਮੰਨ ਯਾਰ।
ਜਿਹਨੇ ਆਉਣਾ ਆ ਜਿਓ।
ਮੈਂ ਮੈਂ ਤੁਹਾਨੂੰ ਕਹਿਤਾ ਨਾ, ਤੁਸੀਂ ਵਾਪਸ ਆਓ।
ਤੂੰ ਬੇਬੇ ਦਾ ਧਿਆਨ ਰੱਖ।
ਆ ਕਿਵੇਂ ਵਾਪਸ ਆਓ?
ਬੇਬੇ, ਤੂੰ ਗਲਤ ਕਰ ਰਹੀ ਹੈ ਕਿ ਉਹਨੂੰ ਰੋਕ।
ਕਾਹਤੋਂ ਰੋਕਾਂ ਮੈਂ? ਮੇਰਾ ਪੁੱਤ ਹੈਗਾ, ਜਿੱਥੇ ਮੈਂ ਘੱਲੂੰਗੀ ਜਾ ਸਕਦਾ ਉਹ।
ਅੱਛਾ, ਜਿਹੜੀ ਇਸ ਘਰ ਦੀ ਕੋਈ ਕੁੜੀ ਨਹੀਂ ਹੈਗੀ, ਕੋਈ ਹੈ ਹੀ ਨਹੀਂ ਆਪਣੀ, ਕੁਛ ਲੱਗਦੀ ਨਹੀਂ ਹੈਗੀ, ਉਹਦੇ ਵਾਸਤੇ ਕਿਉਂ ਇੰਨਾ ਭੌਂਕਣਾ ਹੈ?
ਕਾਹਤੋਂ ਨਹੀਂ ਭੌਂਕਣਾਗਾ? ਜਦੋਂ ਆਪਣੇ ਕਿਰਾਏ ਤੇ ਬੈਠੀ ਆ, ਆਪਣੀ ਜ਼ਿੰਮੇਵਾਰੀ ਆ ਉਹਨਾਂ ਦੀ।
ਚੱਲ ਠੀਕ ਹੈ, ਤੇਰੀਆਂ ਸਾਰੀਆਂ ਗੱਲਾਂ ਸਹੀ ਨੇ। ਕੱਲੀ ਰਾਣੋ ਵਗ ਜੇ ਜਾਂ ਕੱਲਾ ਨਿੱਕਾ ਵਗ ਜੇ, ਇਕੱਠੇ ਕਿਉਂ ਗਏ ਆਗੇ?
ਨਹੀਂ, ਇਕੱਠੇ ਹੀ ਜਾਣਗੇ। ਚੱਲ ਉੱਥੇ ਬੈਠ ਤੂੰ।
ਨਹੀਂ ਮੰਮੀ, ਇਕੱਠੇ ਨਹੀਂ ਜਾ ਸਕਦੇ ਹੈਗੇ। ਇਕੱਠੇ ਕਿਉਂ ਜਾਣਗੇ? ਹੁਣ ਉਹਨਾਂ 'ਚ ਕੋਈ ਰਿਸ਼ਤਾ ਨਹੀਂ ਹੈਗਾ, ਮੈਨੂੰ ਨਹੀਂ ਇਹ ਸਭ ਬਰਦਾਸ਼ਤ ਹੈਗਾ।
ਬਰਦਾਸ਼ਤ ਕਿਵੇਂ ਨਹੀਂ? ਚੁੱਪ ਕਰਕੇ ਬੈਠ ਉੱਥੇ।
ਮੈਂ ਤਾਂ ਜਾ ਰਹੀ ਹਾਂ।
ਆ ਕਿਵੇਂ ਜਾ ਰਹੀ ਆ? ਚੱਲ ਉੱਥੇ ਬੈਠ।
ਬੇਬੇ, ਤੂੰ ਗਲਤ ਕਰ ਰਹੀ ਹੈ, ਮੈਂ ਤੈਨੂੰ ਦੱਸੀ ਜਾਨੀ ਹਾਂ ਕਿ ਨਿੱਕਾ ਸਹੀ ਨਹੀਂ ਕਰ ਰਿਹਾ ਇਹ ਸਭ।
ਸਹੀ ਹੈ ਨਿੱਕੇ ਦੀ ਸਾਰੀ ਗੱਲ।
ਕੋਈ ਸਹੀ ਗੱਲ ਨਹੀਂ ਹੈਗੀ। ਕੀ ਮਤਲਬ ਬਣਦਾ ਉਹਦੇ ਨਾਲ ਜਾਂਦਾ ਹੁਣ?
ਮਤਲਬ ਹੈਗਾ ਗਾ।
ਉਹਦੀ ਘਰ ਵਾਲੀ ਮੈਂ ਆ ਕਿ ਉਹ ਨਹੀਂ?
ਕੋਈ ਨਹੀਂ, ਹਜੇ ਤੂੰ ਨਹੀਂ ਘਰ ਵਾਲੀ, ਹਜੇ ਉਹੀ ਆ ਘਰ ਵਾਲੀ, ਹੱਕਦਾਰ ਹੈਗੀ ਆ ਹਜੇ।
ਸਿਰਫ 8 ਦਿਨ, 8 ਦਿਨ ਦੀ ਖੇਡ ਹੈਗੀ, ਕਰ ਲਓ ਤੁਹਾਡੇ ਤੋਂ ਜਿਹੜੇ ਚੌਂਚਲੇ ਹੁੰਦੇ ਆਗੇ।
ਉਹ ਗਲਤ ਨਹੀਂ ਕਰ ਰਹੀ, ਉਹ ਸਹੀ ਕਰ ਰਹੇ ਆ। ਜੇ ਉਹਦੀ ਜਗ੍ਹਾ ਤੇ ਤੂੰ ਹੁੰਦੀ ਤੇ ਫੇਰ?
ਮੰਮੀ, ਹੁਣ ਤੁਸੀਂ ਮੈਨੂੰ ਉਹਦੇ ਨਾਲ ਕੰਪੇਅਰ ਕਰ ਰਹੇ ਹੋਵੋਗੇ, ਉਹ ਕਿੱਥੇ ਹੈਗੀ ਤੇ ਮੈਂ ਕਿੱਥੇ। ਠੀਕ ਹੈ, ਤੁਸੀਂ ਮਨਮਰਜ਼ੀ ਕਰਨੀ ਸੀ ਆਪਦੀ ਕਰ ਲਈ, ਮੈਨੂੰ ਵੀ ਨਾ ਬੁਲਾਇਓ।
ਕੀ ਕਰਦੀ ਆ ਲੈ, ਕੱਲ ਦੀ ਭੂਤਨੀ ਆ ਕਿ ਸਿਵਿਆਂ ਚ ਅੱਧ, ਕਿੱਧਰੇ ਮਾਲਕਣੀ ਬਣੀ ਫਿਰਦੀ ਆ ਕਰਦੀ ਇਹ।